ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS। ਅੱਜ ਦੇ ਮਾਡਰਨ ਯੁੱਗ 'ਚ ਬਹੁਤ ਸਾਰੇ ਲੋਕ, ਬਹੁਤ ਸਾਰੇ ਨੌਜਵਾਨ ਹੈ ਜਿਹੜੇ ਸੋਸ਼ਲ ਮੀਡੀਆ ਤੇ ਬਿਜ਼ੀ ਰਹਿੰਦੇ ਆ। ਭਾਵੇਂ ਨੈਟਵਰਕਿੰਗ ਦੀ ਦੁਨੀਆ ਬਹੁਤ ਕੰਮ ਦੀ ਹੈ, ਪਰ ਦੂਜੇ ਪਾਸੇ ਹੈ ਵਿਹਲੇ ਕੰਮ ਵਾਸਤੇ ਵੀ ਹੈ ਜਿਹੜਾ ਅਸੀਂ ਯੂਜ਼ ਕਰਦੇ ਹਾਂ। ਬਹੁਤ ਸਾਰਾ ਸਮਾਂ ਹੈ ਜਿਹੜਾ ਉਹ ਸੋਸ਼ਲ ਮੀਡੀਆ ਤੇ ਬਰਬਾਦ ਕਰ ਦਿੰਦੇ ਹਾਂ। ਤੇ ਅਕਸਰ ਜਿਹੜੇ ਸਾਹਿਤ ਨਾਲ ਜੁੜੇ ਹੋਏ ਲੋਕ ਹੈ, ਗਿਆਨ ਦੀਆਂ ਗੱਲਾਂ ਜਿਹੜੀਆਂ ਉਹ ਸਾਨੂੰ ਕਿਤਾਬਾਂ 'ਚ ਦੇਖਣ ਨੂੰ ਮਿਲਦੀਆਂ। ਤੇ ਅੱਜ ਦੇ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਕਿਤਾਬਾਂ ਤੋਂ ਬਹੁਤ ਜ਼ਿਆਦਾ ਦੂਰ ਹੋ ਰਹੀ ਹੈ। ਪਰ ਇਹੋ ਜਿਹੇ ਮਾਹੌਲ ਦੇ ਵਿੱਚ ਨੌਜਵਾਨ ਜਿਹੜੇ ਸਾਡੇ ਨਾਲ ਮੌਜੂਦ ਹੈ, ਅਸੀਂ ਪਹੁੰਚੇ ਹਾਂ ਸਰਸਾ ਜ਼ਿਲ੍ਹਾ ਦੇ ਪਿੰਡ ਝਿੜੀ। ਗੁਰਪ੍ਰੀਤ ਸਿੰਘ ਕਾਸਿਫ ਸਾਡੇ ਨਾਲ ਮੌਜੂਦ ਆ। ਉਮਰ ਇਹਨਾਂ ਦੀ ਛੋਟੀ ਹੈ, ਪਰ ਕਿਤਾਬਾਂ ਲਿਖਣ ਦਾ ਸ਼ੌਂਕ ਤੇ ਸਾਹਿਤ ਨਾਲ ਜਿਹੜਾ ਇਹਨਾਂ ਦਾ ਪਿਆਰ ਹੈ, ਉਸ ਨੂੰ ਦੇਖ ਕੇ ਸਾਨੂੰ ਲੱਗਿਆ ਵੀ ਗੁਰਪ੍ਰੀਤ ਸਿੰਘ ਨਾਲ ਗੱਲਬਾਤ ਕਰਨੀ ਚਾਹੀਦੀ ਆ। ਔਰ ਹੁਣ ਤੱਕ ਹੈ ਜਿਹੜੀਆਂ ਇਹਨਾਂ ਨੇ ਕਈ ਕਿਤਾਬਾਂ ਲਿਖੀਆਂ ਔਰ ਕਈ ਕਿਤਾਬਾਂ ਲਿਖ ਰਹੇ ਆ, ਔਰ ਆਉਣ ਵਾਲੇ ਸਮੇਂ 'ਚ ਕੀ ਕੀ ਇਹਨਾਂ ਦਾ ਹੋਰ ਵਿਚਾਰ ਹੈ ਕਿਤਾਬਾਂ ਲਿਖਣ ਦਾ ਜਾਂ ਸਾਹਿਤ ਨਾਲ ਹੋਰ ਅੱਗੇ ਚੱਲਣ ਦਾ ਸਿਲਸਿਲਾ ਕਦੋਂ ਤੱਕ ਤੇ ਕਿਵੇਂ ਚੱਲਣਾ ਹੈਗਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੁਰਪ੍ਰੀਤ ਸਿੰਘ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਵੀਰੇ।
ਗੁਰਪ੍ਰੀਤ, ਸਭ ਤੋਂ ਪਹਿਲਾਂ ਆਪਣੇ ਇਲਾਕੇ ਏਰੀਏ ਬਾਰੇ ਥੋੜ੍ਹੀ ਜਾਣਕਾਰੀ ਸ਼ਾਰਟ 'ਚ ਦੱਸ ਦਿਓ।
ਜੀ।
ਕਿੰਨੀ ਉਮਰ ਹੈ ਤੇ ਹੁਣ ਕੀ ਕਰ ਰਹੇ ਹੋ ਅੱਜ ਕੱਲ੍ਹ, ਕਿੱਥੋਂ ਤੱਕ ਪੜ੍ਹੇ ਹੋ?
ਮੇਰਾ ਜਿਹੜਾ ਪਿੰਡ ਹੈ ਜੀ, ਉਹ ਸਰਸੇ ਜ਼ਿਲ੍ਹੇ ਦੇ ਵਿੱਚ ਪੈਂਦਾ, ਝਿੜੀ ਪਿੰਡ ਹੈ ਮੇਰਾ, ਤੇ ਵੱਡਾ ਗੁੜਾ ਤਹਿਸੀਲ ਦੇ ਵਿੱਚ ਆਉਂਦਾ ਜੀ ਇਹ। ਅੱਜ ਤੋਂ ਬਾਅਦ ਮੰਨ ਲਓ ਜੇ ਆਪਾਂ ਗੱਲ ਕਰੀਏ ਅੱਜ ਦੇ ਸਮੇਂ ਦੀ, ਮੈਂ ਮਤਲਬ ਆਪਣੇ ਏਰੀਏ ਦੇ ਵਿੱਚ ਮੈਂ ਜਾਂ ਇੱਕ ਅੱਧਾ ਹੋਰ ਹੋਊਗਾ ਜੋ ਕਿਤਾਬਾਂ ਪੜ੍ਹਨ ਦਾ ਜਾਂ ਲਿਖਣ ਦਾ ਸ਼ੌਂਕ ਰੱਖਦਾ ਹੋਊਗਾ ਜੀ। ਤੇ ਇਹ ਸ਼ੌਂਕ ਆ ਜਿਹੜਾ, ਇਹ ਮੰਨ ਲਓ ਕਿਤੇ ਵੀ ਪੈਦਾ ਹੋ ਸਕਦਾ, ਕੋਈ ਜ਼ਰੂਰੀ ਨਹੀਂ ਹੈਗਾ ਵੀ ਇਹ ਕੋਈ ਖਾਸ ਏਰੀਏ ਤੋਂ ਹੋਣਾ ਹੀ ਜ਼ਰੂਰੀ ਆ ਜਾਂ ਤੁਸੀਂ ਕਿਸੇ ਪੜ੍ਹੇ ਹੋਏ ਇਲਾਕੇ ਤੋਂ ਹੋਣਾ ਚਾਹੀਦਾ। ਨਹੀਂ, ਐਡੀ ਕੋਈ ਉਹ ਨਹੀਂ ਹੈਗੀ। ਇਹ ਤੁਸੀਂ ਕਿਸੇ ਵੀ ਘਰ ਦੇ ਵਿੱਚ ਪੈਦਾ ਹੋ ਕੇ, ਕਿਸੇ ਵੀ ਇਲਾਕੇ ਦੇ ਵਿੱਚ ਪੈਦਾ ਹੋ ਕੇ ਜਿਹੜਾ ਇਹ ਸ਼ੌਂਕ ਪਾਲ ਸਕਦੇ ਹੋ ਤੇ ਆਪਦੀ ਜਿਹੜੀ ਸੋਚ ਨੂੰ ਨਿਖਾਰ ਸਕਦੇ ਹੋ।
ਕਿੰਨੀ ਤੁਹਾਡੀ ਉਮਰ ਹੋ ਗਈ, ਕਿੱਥੋਂ ਤੱਕ ਸਟੱਡੀ ਕਰ ਲਈ ਤੇ ਕਦੋਂ ਹੈ ਜਿਹੜੀ ਇਹ ਚਿਣਗ ਹੈ ਕਿਤਾਬਾਂ ਨਾਲ, ਸਾਹਿਤ ਨਾਲ ਲੱਗੀ ਤੁਹਾਨੂੰ?
ਮੇਰੀ ਉਮਰ ਹੁਣ ਤਕਰੀਬਨ 25 ਸਾਲ ਦੀ ਹੋ ਗਈ ਜੀ। ਤੇ ਮੈਂ ਜਿਹੜਾ ਸਾਹਿਤ ਨਾਲ ਜੁੜਿਆ ਸੀ ਉਹ 15-16 ਦੀ ਉਮਰ ਦੇ ਵਿੱਚ ਜੁੜਿਆ ਸੀਗਾ, ਜਦੋਂ 15-16 ਸਾਲਾਂ ਦਾ ਸੀ। ਇਹ ਜਿਹੜੇ ਚਿਣਗਾਂ ਮੈਨੂੰ ਗੁਰੂ ਘਰ ਤੋਂ ਪਈ ਜੀ ਕਿਤਾਬਾਂ ਪੜ੍ਹਨ ਦੀ। ਗੁਰੂ ਘਰ ਮੱਥਾ ਟੇਕਣ ਜਾਂਦੇ ਜੀ, ਤਾਂ ਉੱਥੇ ਸੰਥਿਆ ਲੈਂਦੇ ਬਾਣੀ ਦੀ। ਬਾਣੀ ਦੀ ਸੰਥਿਆ ਦੇ ਨਾਲ ਨਾਲ ਜੋ ਉੱਥੇ ਇਤਿਹਾਸਕ ਕਿਤਾਬਾਂ ਹੁੰਦੀਆਂ ਉਹ ਪੜ੍ਹਦੇ। ਉਹ ਪੜ੍ਹਨ ਦੇ ਨਾਲ ਨਾਲ ਇੱਕ ਇਤਿਹਾਸ ਨੂੰ ਜਾਣਨ ਦੀ ਹੋਰ ਅੰਦਰ ਜਿਹੜੀ ਰੁਚੀ ਪੈਦਾ ਹੋਈ ਵੀ ਆਪਣਾ ਇਤਿਹਾਸ ਕੀ ਆ, ਇਹਦੇ ਬਾਰੇ ਜਾਣੀਏ, ਹੈ ਨਾ। ਉਸ ਨੂੰ ਜਾਣਨ ਦੇ ਲਈ ਕਿਤਾਬਾਂ ਪੜ੍ਹਨੀਆਂ ਸ਼ੁਰੂ ਕੀਤੀਆਂ ਸੀ। ਉਹਨੂੰ ਜਾਣਦੇ ਹੋਏ ਹੁਣ ਤੱਕ ਜਿਹੜੇ ਲਗਾਤਾਰ ਕਿਤਾਬਾਂ ਮੈਂ ਪੜ੍ਹ ਰਿਹਾ ਜੀ, ਇਤਿਹਾਸ ਨਾਲ ਰਿਲੇਟਡ ਨਾਵਲ ਹੈ ਨਾ, ਦੁਨੀਆ ਪੱਧਰ ਦੇ, ਵਿਸ਼ਵ ਇਤਿਹਾਸ ਦੇ। ਤੇ ਇਹ ਰੁਚੀ ਮੈਨੂੰ ਲੱਗਦਾ ਜ਼ਿੰਦਗੀ ਭਰ ਖਤਮ ਹੀ ਨਹੀਂ ਹੋਣੀ ਤੇ ਮੁੱਕਣੀ ਵੀ ਨਹੀਂ ਜੀ ਕਿਤੇ। ਤੇ ਹੁਣ ਵੀ ਲਗਾਤਾਰ ਮੈਂ ਕਿਤਾਬਾਂ ਪੜ੍ਹਦਾ ਜੀ। ਬਹੁਤ ਵਧੀਆ ਸਫ਼ਰ ਚੱਲ ਰਿਹਾ ਜੀ।
ਜਦੋਂ ਅਕਸਰ ਦੇਖਿਆ ਜਾਂਦਾ ਵੀ 6ਵੀਂ ਕਲਾਸ ਤੋਂ ਦੀ ਸ਼ੁਰੂਆਤ ਹੁੰਦੀ ਆ, ਫਿਰ ਮੈਟ੍ਰਿਕ, ਪਲੱਸ 2 ਤੇ ਕਾਲਜ ਤੱਕ ਦਾ ਜਦੋਂ ਸਫ਼ਰ ਹੁੰਦਾ ਹੈਗਾ, ਤੇ ਜ਼ਿਆਦਾਤਰ ਨੌਜਵਾਨਾਂ ਦਾ ਸ਼ੁਰੂ ਉਸ ਟਾਈਮ 'ਚ ਜਦੋਂ ਕਿਤਾਬਾਂ ਨਾਲ ਲਗਾਵ ਹੁੰਦਾ, ਉਦੋਂ ਥੋੜ੍ਹਾ ਜਿਹਾ ਸ਼ੌਂਕ ਇਹ ਹਰੇਕ ਬੰਦੇ 'ਚ ਆਉਂਦਾ ਹੈ ਵੀ ਉਹ ਕਵਿਤਾਵਾਂ ਲਿਖਦਾ, ਗੀਤ ਲਿਖਦਾ, ਤੇ ਫਿਰ ਇੱਕ ਦੌਰ ਆਉਂਦਾ ਹੈ ਤੇ ਫਿਰ ਉਹ ਬਿਲਕੁਲ ਸਾਫ਼ ਹੋ ਜਾਂਦਾ ਹੈ।
ਜੀ।
ਤੇ ਤੁਹਾਡੇ ਤੇ ਵੀ ਉਹ ਆਇਆ, ਪਰ ਤੁਸੀਂ ਲਗਾਤਾਰ ਉਸ ਚੀਜ਼ ਨਾਲ ਜੁੜੇ ਰਹੇ। ਕਿਵੇਂ ਲੱਗਦਾ ਵੀ ਕਿਵੇਂ ਸ਼ੁਰੂਆਤ ਤੁਹਾਡੇ ਗੀਤ ਲਿਖਦੇ ਸੀ, ਕਵਿਤਾ ਲਿਖਦੇ ਸੀ, ਕੀ ਕਹਾਣੀਆਂ ਲਿਖਦੇ ਸੀ?
ਇਹ ਬੰਦਾ ਨਾ ਜਿਹੜੀ ਜਵਾਨੀ ਹੁੰਦੀ ਹੈ ਜੀ, ਉਮਰ ਹੁੰਦੀ ਆ, ਇਹ ਇੱਕ ਲਗਾਮ ਵਾਂਗੂ ਹੁੰਦੀ, ਜਿਵੇਂ ਘੋੜੇ ਦੀ ਲਗਾਮ ਹੁੰਦੀ ਹੈ, ਜਿੱਧਰ ਨੂੰ ਖਿੱਚਾਂਗੇ ਉੱਧਰ ਨੂੰ ਮੁੜ ਜਾਂਦੀ। ਮੰਨ ਲਓ ਜਦੋਂ ਮੈਂ ਪੜ੍ਹਨਾ ਸ਼ੁਰੂ ਕੀਤਾ ਤਾਂ ਮੰਨ ਲਓ ਅੰਦਰ ਦਿਮਾਗ ਦੇ ਵਿੱਚ ਖਿਆਲ ਫੁੱਟਣੇ ਸ਼ੁਰੂ ਹੋ ਗਏ, ਨਵੇਂ ਨਵੇਂ ਸ਼ਬਦ ਪੈਦਾ ਹੋਣੇ ਸ਼ੁਰੂ ਹੋ ਗਏ। ਇੱਕ ਉਮਰ ਐਸੀ ਹੁੰਦੀ ਹੈ ਜੀ, ਹੈ ਨਾ। ਤੇ ਜਦੋਂ ਪਲੱਸ 2 ਤੱਕ ਸੀਗਾ ਮੰਨ ਲਓ, ਉਦੋਂ ਲਿਖਣ ਦਾ ਸ਼ੌਂਕ ਪੈ ਗਿਆ ਮੈਨੂੰ। ਤੇ ਬੈਠੇ ਬੈਠੇ ਗੀਤ ਲਿਖ ਦਿੰਦੇ ਸੀ, ਹੈ ਨਾ, ਇੰਨੀ ਪ੍ਰੈਕਟਿਸ ਸੀਗੀ। ਕੋਈ ਵੀ ਗੀਤ ਮੰਨ ਲਓ, ਕੋਈ ਮੋਟਰਸਾਈਕਲਾਂ ਦੇ ਗੀਤ, ਜਿਹੜੇ ਘਰੇ ਮੋਟਰਸਾਈਕਲ ਉਹਨਾਂ ਦੇ ਗੀਤ ਲਿਖਤੇ, ਯਾਰਾਂ ਬੇਲੀਆਂ ਦੇ ਗੀਤ ਲਿਖ ਦੇਣੇ, ਹੈ ਨਾ, ਜੋ ਵੀ ਆਉਂਦਾ ਮਨ ਦੇ ਵਿੱਚ ਉਹਦੇ ਗੀਤ ਬਣਾਉਣ ਦਾ ਚਾਅ ਹੁੰਦਾ। ਉਦੋਂ ਇੰਨੀ ਉਤਸੁਕਤਾ ਵੀ ਹੁੰਦੀ ਸੀ ਵੀ ਯਾਰ ਆਪਾਂ ਰਾਈਟਰ ਬਣਾਂਗੇ, ਹੈ ਨਾ, ਗੀਤਕਾਰ ਬਣਾਂਗੇ। ਪਰ ਸਮੇਂ ਦੇ ਹਿਸਾਬ ਨਾਲ ਜਦੋਂ ਇਤਿਹਾਸ ਨੂੰ ਪੜ੍ਹਿਆ ਤਾਂ ਅੰਦਰ ਇੱਕ ਗਹਿਰਾਪਨ ਆਇਆ। ਮੈਂ ਆਖਿਆ ਵੀ ਯਾਰ ਗੀਤ ਵੀ ਲਿਖ ਸਕਦੇ ਹਾਂ, ਪਰ ਜਿਹੜੇ ਆਹ ਹੋਰ ਵੱਡੀਆਂ ਚੀਜ਼ਾਂ ਨੇ, ਹੈ ਨਾ, ਇਹਨਾਂ ਨੇ ਆਪਦਾ ਵੱਡਾ ਘਰ ਬਣਾਇਆ। ਮਤਲਬ ਘੋੜੇ ਦੀ ਲਗਾਮ ਆ ਜਿਹੜੀ, ਉਹ ਦੂਜੀ ਸਾਈਡ ਹੋ ਗਈ ਗੀਤਾਂ ਤੋਂ, ਹੈ ਨਾ। ਤੇ ਫਿਰ ਕਿਤਾਬਾਂ ਬੰਨੀ ਹੋਰ ਗਹਿਰੀਆਂ ਰੁਚੀਆਂ ਪੈਦਾ ਹੋਈਆਂ। ਗੀਤ ਉਹ ਜਿਹੜੇ ਪਿਆਰ ਵਾਲੇ ਸੀ, ਯਾਰਾਂ ਵਾਲੇ ਗੀਤ ਸੀਗੇ, ਹੈ ਨਾ, ਉਹ ਪਿੱਛੇ ਰਹਿ ਗਏ, ਉਹ ਲਿਖੇ ਨਹੀਂ ਗਏ ਉਦੋਂ ਮੁੜ ਕੇ, ਜਦੋਂ ਥੋੜ੍ਹੀ ਸੋਚ ਬਦਲ ਜਾਂਦੀ ਆ।
ਕਿੰਨੇ ਕੁ ਲਿਖਤੇ ਸੀ?
ਉਹ ਤਾਂ ਜੀ ਅਣਗਿਣਤ ਹੀ ਲਿਖਤੇ ਸੀ, ਡਾਇਰੀਆਂ ਦੀਆਂ ਡਾਇਰੀਆਂ ਭਰੀਆਂ ਪਈਆਂ, ਹੁਣ ਵੀ ਭਰੀਆਂ ਪਈਆਂ ਹੋਣਗੀਆਂ ਜੀ, ਹੈ ਨਾ।
ਫਿਰ ਇਹ ਵੀ ਲੱਗਿਆ ਵੀ ਕੋਈ ਕਲਾਕਾਰ ਵੀ ਜਿਹੜਾ ਗਾਇਕ ਆ, ਉਹ ਸਾਡੇ ਗੀਤਾਂ ਨੂੰ ਗਾਵੇ ਵੀ ਜਾਂ
ਹਾਂ, ਉਦੋਂ ਇਹ ਹੁੰਦਾ ਸੀ, ਮੰਨ ਲਓ ਜਦੋਂ ਪਲੱਸ 2 ਦੀ ਗੱਲ ਆ, ਵੀ ਕਈ ਕਲਾਕਾਰਾਂ ਨੂੰ ਫੋਨ ਕਰ ਲੈਣੇ ਤੇ ਵੀ ਬਾਈ ਮੈਂ ਗੀਤ ਲਿਖਦਾ ਹੈਂ।
ਫਿਰ ਗੀਤ ਕਿਸੇ ਨੂੰ ਪਸੰਦ ਨਹੀਂ ਆਇਆ?
ਨਹੀਂ, ਗੀਤ ਪਸੰਦ ਆਉਂਦੇ ਸੀ, ਮੰਨ ਲਓ ਆਖਰ ਤੇ ਕਹਿ ਦਿੰਦੇ ਪੈਸੇ ਲੱਗਣਗੇ, ਹੈ ਨਾ, ਫਿਰ ਪੈਰ ਆਪਦਾ ਪਿੱਛੇ ਖਿੱਚ ਲੈਂਦੇ ਸੀ। ਹਾਂ, ਵੀ ਉਹ ਕਹਿੰਦਾ ਵੀ ਯਾਰ 5000 ਰੁਪਏ ਪਾ ਦੇ ਖਾਤੇ 'ਚ, ਤੇਰਾ ਗੀਤ ਰਿਕਾਰਡ ਕਰ ਦਾਂਗੇ, 2000 ਪਾ ਦੇ ਖਾਤੇ 'ਚ। ਉਦੋਂ ਮੰਨ ਲਓ ਉਮਰ 'ਚ ਕੋਈ ਕਮਾਈ ਤਾਂ ਹੈ ਨਹੀਂ ਸੀ, ਘਰੋਂ ਹੀ ਮੰਗਣੇ ਪੈਂਦੇ ਸੀ, ਹੈ ਨਾ। ਤਾਂ ਫਿਰ ਇੱਕ ਸ਼ਰਮ ਜਿਹੀ ਵੀ ਹੁੰਦੀ ਯਾਰ, ਘਰੋਂ ਆਪਦਾ ਗੀਤ ਦੇਣਾ, ਉੱਧਰੋਂ ਪੈਸੇ ਦੇਣੇ, ਹੈ ਨਾ, ਇਹ ਗੱਲ ਔਖੀ ਲੱਗਦੀ ਸੀਗੀ। ਤਾਂ ਕਰਕੇ ਉਹ ਸ਼ੌਂਕ ਉੱਧਰ ਹੀ ਰਹਿ ਗਿਆ। ਜੇ ਹੁੰਦੇ ਉਦੋਂ ਪੈਸੇ ਪੂਸੇ, ਮੈਨੂੰ ਲੱਗਦਾ ਅੱਜ ਗੀਤਕਾਰ ਵੀ ਹੁੰਦੇ, ਹੈ ਨਾ।
ਠੀਕ ਹੈ।
ਤੇ ਹਾਂ, ਇਹ ਚੀਜ਼ ਸੀਗੀ।
ਸਾਹਿਤ ਵਾਲੇ ਪਾਸੇ ਜਿਹੜਾ ਇਤਿਹਾਸ ਦੇ ਨਾਲ ਜਿਹੜੀ ਉਦੋਂ ਫਿਰ ਜਗਿਆਸਾ ਗੀਤਾਂ ਤੋਂ ਜਦੋਂ ਤੁਹਾਡੇ ਦੂਜੇ ਪਾਸੇ ਸਾਹਿਤ ਨਾਲ, ਫਿਰ ਉਹ ਕਿਹਦੇ ਕਿਵੇਂ ਪ੍ਰੇਰਣਾ, ਕੋਈ ਕਿਹੜੀਆਂ ਕਿਤਾਬਾਂ ਇਹੋ ਜਿਹੀਆਂ ਸੀ ਜਿਹੜਾ ਤੁਹਾਡਾ ਜਿਹੜਾ ਉਹ ਰਾਹ ਬਦਲਿਆ ਗਿਆ?
ਸਭ ਤੋਂ ਪਹਿਲਾਂ ਤਾਂ ਜੀ, ਸਭ ਤੋਂ ਜਿਹੜੀ ਮੇਨ ਮੈਨੂੰ ਗੁਰੂ ਗ੍ਰੰਥ ਸਾਹਿਬ ਨੇ ਮਤਲਬ ਹਜ਼ੂਰੀ ਦੇ ਵਿੱਚ ਮੈਨੂੰ ਪੜ੍ਹਨ ਦਾ ਸ਼ੌਂਕ ਪਿਆ, ਹੈ ਨਾ। ਤੇ ਉਸ ਤੋਂ ਵੱਡਾ ਮੈਨੂੰ ਲੱਗਦਾ ਹਾਲੇ ਤੱਕ ਕੋਈ ਗਿਆਨ ਨਹੀਂ ਬਣਿਆ। ਜਦੋਂ ਮੈਂ ਬਾਹਰੋਂ ਮੰਨ ਲਓ ਗੁਰਬਾਣੀ ਤੋਂ ਬਾਅਦ ਜੋ ਲਿਟਰੇਰੀ ਪੜ੍ਹਨਾ ਸ਼ੁਰੂ ਕੀਤਾ ਤਾਂ ਬਹੁਤ ਕਿਤਾਬਾਂ ਪੜ੍ਹੀਆਂ ਸੀ, ਹੈ ਨਾ, ਉਦੋਂ ਮਤਲਬ ਮਸ਼ਹੂਰ ਜਿਹੀਆਂ ਹੁੰਦੀਆਂ, ਕੋਈ ਕਵਿਤਾ ਦੀ ਕਿਤਾਬ ਹੋ ਗਈ, ਪਰ ਉਹ ਆਨੰਦ ਨਹੀਂ ਸੀ ਦਿੰਦੀ, ਮੰਨ ਲਓ ਐਂ ਜੀ ਨਹੀਂ ਲੱਗਦਾ ਵੀ ਕੁਛ ਪੜ੍ਹਿਆ। ਮੈਂ ਐਂ ਪੜ੍ਹਦਾ ਪੜ੍ਹਦਾ ਮਤਲਬ ਕਿਤਾਬ ਪੜ੍ਹੀ ਇੱਕ, ਜੰਗ ਬਹਾਦਰ ਗਿੱਲ ਦੀ ਅਨੁਵਾਦ ਕੀਤੀ ਹੋਈ, ਮਿਖਾਇਲ ਨੀਮੀ ਦੀ ਲਿਖੀ ਹੋਈ ਆ। ਉਹ ਹੈਗੀ ਸੀ ਆਪਣੇ ਖਲੀਲ ਜਬਰਾਨ ਦੀ ਜੀਵਨੀ। ਇਹ ਖਲੀਲ ਜਬਰਾਨ ਦੀ ਜਦੋਂ ਜੀਵਨੀ ਪੜ੍ਹੀ ਤਾਂ ਇੱਕ ਲੇਖਕ ਦੀ ਜ਼ਿੰਦਗੀ ਬਾਰੇ ਪਤਾ ਲੱਗਿਆ ਹਨਾ, ਵੀ ਇੱਕ ਲੇਖਕ ਦੀ ਜ਼ਿੰਦਗੀ ਹੈ ਜਿਹੜੀ ਉਹ ਕਿਹੜੇ ਕਿਹੜੇ ਪੜਾਵਾਂ ਤੋਂ ਗੁਜ਼ਰਦੀ ਆ। ਜੋ ਲੇਖਕ ਆਪਦੇ ਆਖਰੀ ਸਮੇਂ ਪਿਆ ਹੁੰਦਾ ਮਰਨ ਕਿਨਾਰੇ, ਤਾਂ ਉਦੋਂ ਦਾ ਜਿਹੜਾ ਕੀ ਦ੍ਰਿਸ਼ ਹੁੰਦਾ ਹਨਾ, ਕੀ ਕ੍ਰੀਏਟ ਹੋ ਰਿਹਾ ਹੁੰਦਾ। ਜਿਹਨੂੰ ਦੁਨੀਆ ਪੜ੍ਹਦੀ ਆ, ਦੁਨੀਆ ਦੇ ਵਿੱਚ ਫੇਮਸ ਹੋ ਰਿਹਾ ਹੁੰਦਾ ਬੰਦਾ ਜਿਹੜਾ ਆਪਦੇ ਆਖਰੀ ਸਮੇਂ ਤੇ ਪਿਆ, ਉਹ ਸਮੇਂ ਉਹ ਸਾਰੀ ਰੁਚੀ ਹੈ ਜਿਹੜੀ ਉਹ ਪੈਦਾ ਹੁੰਦੀ ਹੈ ਜੀ। ਤੇ ਉਹ ਚੀਜ਼ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ ਤੇ ਮੈਂ ਮੰਨ ਲਓ ਫਿਰ ਲਗਾਤਾਰ ਕਿਤਾਬਾਂ ਜਿਹੜੀਆਂ ਸੀਰੀਅਸ ਕਿਤਾਬਾਂ ਨੇ ਵਰਲਡ ਦੀਆਂ ਨਾ, ਉਹਨਾਂ ਨੂੰ ਪੜ੍ਹਨਾ ਸ਼ੁਰੂ ਕੀਤਾ। ਉਹ ਕਿਤਾਬ ਨੇ ਇੱਕ ਰੁੱਖ ਮੋੜਤਾ ਮੇਰਾ ਹਨਾ। ਤੇ ਉਹ ਅਨੁਵਾਦ ਵੀ ਬਹੁਤ ਸੋਹਣੀ ਕੀਤੀ ਹੋਈ ਹੈ ਜੰਗ ਬਹਾਦਰ ਗੌਲ ਨੇ ਤੇ ਬਹੁਤ ਕਮਾਲ ਦੀ ਹੈ ਜੀ ਉਹ। ਹਾਂਜੀ।
ਉਦੋਂ ਬਾਅਦ ਫਿਰ ਪਲੱਸ 2 ਤੇ ਫਿਰ ਕਾਲਜ ਹੈ ਜਿਹੜਾ ਸਫ਼ਰ ਚੱਲਦਾ ਰਿਹਾ। ਤੇ ਜਿਹੜੀ ਪਹਿਲੀ ਕਿਤਾਬ ਆ ਤੁਹਾਡੀ ਜਿਹੜੀ ਮਹਾਨ ਯੋਧਾ ਸਿਕੰਦਰ ਬਾਰੇ ਲਿਖੀ ਹੋਈ ਹੈ ਤੇ ਉਸ ਦਾ ਬਾਰੇ ਉਹ ਪਹਿਲਾਂ ਹੀ ਸ਼ੁਰੂਆਤ 'ਚ ਹੀ ਇਹ ਹੋ ਗਿਆ ਸੀਗਾ ਵੀ ਇਸ ਬਾਰੇ ਆਪਾਂ ਜ਼ਿਆਦਾ ਪੜ੍ਹ ਕੇ ਉਹਦੇ ਲਿਖਣਾ ਹੈ, ਜਾਂ ਇੱਕ ਸ਼ੌਂਕ ਹੁੰਦਾ ਜਿਵੇਂ ਕਹਾਣੀਆਂ ਕੋਈ ਵੀ ਚੀਜ਼ ਹੈ ਜਾਂ ਨਾਵਲ ਆਪਾਂ ਪੜ੍ਹਦੇ ਹਾਂ, ਆਪਣੇ ਮਨ ਦੀ ਸੰਤੁਸ਼ਟੀ ਵਾਸਤੇ ਪੜ੍ਹਦੇ ਹਾਂ, ਇੱਕ ਹਨਾ ਜਾਣਕਾਰੀ ਮਿਲ ਜਾਂਦੀ ਹੈ।
ਹਾਂ, ਜੀ, ਬਿਲਕੁਲ।
ਤੇ ਫਿਰ ਉਹ ਲਿਖਣ ਵਾਲੇ ਪਾਸੇ ਵਿਚਾਰ ਕਿਵੇਂ ਮੁੜਿਆ?
ਜਿਹੜੀ ਸਿਕੰਦਰ ਮਹਾਨ ਕਿਤਾਬ ਸੀ ਜੀ, ਮੰਨ ਲਓ ਕੋਈ ਅੰਦਰੋਂ ਤਾਂ ਨਹੀਂ ਸੀ ਇੰਨਾ ਵੀ ਆਪਾਂ ਸਿਕੰਦਰ ਦੇ ਕੋਈ ਫੈਨ ਸੀ, ਇਹੋ ਜਿਹੀ ਗੱਲ ਨਹੀਂ ਸੀ। ਸਿਕੰਦਰ ਨਾ ਇੱਕ ਮੰਨ ਲਓ ਆਪਣੇ ਪੰਜਾਬੀਆਂ ਦੇ ਮਨਾਂ ਦੇ ਵਿੱਚ ਇੱਕ ਗਹਿਰਾ ਛਾਪ ਛੱਡੀ ਹੋਈ ਉਹ ਬੰਦੇ ਨੇ।
ਅਕਸਰ ਕਹਿੰਦੇ ਆ ਵੀ ਜਿਹੜਾ ਜਦੋਂ ਜਾਂਦਾ ਵੀ ਖਾਲੀ ਹੱਥ ਗਿਆ ਸੀ ਸਿਕੰਦਰ ਵੀ।
ਹਾਂ, ਖਾਲੀ ਹੱਥ ਗਿਆ ਸਿਕੰਦਰ, ਹੈ ਬੜਾ ਸਿਕੰਦਰ ਬਣਿਆ ਫਿਰਦਾ।
ਭਾਵੇਂ ਦੁਨੀਆ ਦਾ ਮਹਾਨ ਸਮਰਾਟ।
ਹਾਂ, ਜਾਣਾ ਤਾਂ ਖਾਲੀ ਹੱਥ ਹੀ ਆ, ਸਿਕੰਦਰ ਵੀ ਖਾਲੀ ਹੱਥ ਗਿਆ, ਤੂੰ ਬੜਾ ਸਿਕੰਦਰ ਬਣਿਆ ਫਿਰਦਾ।
ਭਾਵੇਂ ਦੁਨੀਆ ਜਿੱਤ ਲਈ ਸੀ।
ਹਾਂ ਜੀ, ਬਿਲਕੁਲ। ਜਿਹੜਾ ਸਿਕੰਦਰ ਸੀ, ਸਿਕੰਦਰ ਤੋਂ ਆਪਾਂ ਸਿੱਖਿਆ ਬਹੁਤ ਕੁਛ ਆ, ਹਨਾ। ਮੰਨ ਲਓ ਉਹ ਸਾਰੀ ਦੁਨੀਆ ਜਿੱਤਦਾ ਆ ਰਿਹਾ, ਉਹਨੂੰ ਜਣੂ ਮਨ ਦੇ ਵਿੱਚ ਇਹ ਸੀ ਵੀ ਮੈਂ ਜਿੱਤ ਹੀ ਲੈਣਾ ਸਾਰਾ ਕੁਛ, ਹਨਾ, ਸਾਰੀ ਦੁਨੀਆ ਧਰਤੀ ਜਿੱਤਣੀ ਹੈ, ਜਿਹਦਾ ਮਕਸਦ ਹੀ ਧਰਤੀ ਜਿੱਤਣ ਦਾ ਸੀ। ਤੇ ਉਸ ਤੋਂ ਬਾਅਦ ਉਹ ਹਾਰ ਜਾਂਦਾ ਜਾਂ ਉਹਦੇ ਨਾਲ ਸਮਝੌਤਾ ਕਰਕੇ ਮੁੜ ਜਾਂਦਾ, ਜਾਂ ਉਹਦੇ ਮਨ ਦੇ ਵਿੱਚ ਕੋਈ ਖਿਆਲ ਆਉਂਦਾ ਵੀ ਯਾਰ ਇੱਥੋਂ ਤੱਕ ਆਏ ਸੀਗੇ, ਹੈਂ, ਵੀ ਹੁਣ ਮੁੜ ਜਾਈਏ। ਤੇ ਉਹ ਮਾਨਸਿਕ ਸਥਿਤੀ ਹੈ ਜਿਹੜੀ ਬੰਦੇ ਦੀ ਪਾਵਰ ਆ, ਹੈ ਨਾ, ਵੀ ਦੁਨੀਆ ਜਿੱਤਣ ਦੀ ਪਾਵਰ, ਉਹ ਜਿਹਦੇ ਜ਼ਿਆਦਾ ਪ੍ਰਭਾਵਿਤ ਕੀਤਾ। ਕਿਉਂਕਿ ਸੋਚਣਾ, ਐਡਾ ਵੱਡੀ ਸੋਚ ਰੱਖਣਾ, ਆਪਣੀ ਸੋਚ ਨਹੀਂ ਐਡੀ ਵੱਡੀ ਹੁੰਦੀ ਹੈ ਨਾ, ਐਡੀ ਵੱਡੀ ਸੋਚ ਰੱਖਣਾ ਵੀ ਯਾਰ ਆਪਾਂ ਦੁਨੀਆ ਜਿੱਤਣੀ ਹੈ, ਪਹਿਲੀ ਵਾਰੀ ਉਹ ਬੰਦੇ ਨੇ ਰੱਖੀ ਸੀ, ਤਾਂ ਕਰਕੇ ਉਹਨੂੰ ਮਹਾਨ ਕਹਿੰਦੇ ਆ। ਉਹ ਸੋਚ ਐਡੀ ਵੱਡੀ ਜਿਹੜੀ ਸੋਚੀ ਸੀ ਨਾ ਦੁਨੀਆ ਜਿੱਤਣ ਦੀ, ਉਹਨੇ ਸੋਚੀ ਸੀ ਪਹਿਲੀ ਵਾਰ, ਤਾਂ ਕਰਕੇ ਉਹਨੂੰ ਮਹਾਨ ਕਿਹਾ ਜਾਂਦਾ। ਬੇਸ਼ੱਕ ਉਹ ਤੋਂ ਜਿੱਤੀ ਨਹੀਂ ਗਈ, 3.5% ਹਿੱਸਾ ਦੁਨੀਆ ਦਾ ਉਹਨੇ ਲਗਭਗ ਜਿੱਤਿਆ ਸੀ। ਤੇ ਬਹੁਤ ਕਮਾਲ ਦਾ ਬੰਦਾ ਸੀਗਾ ਜੀ ਉਹ। ਬੇਸ਼ੱਕ ਉਹ ਦਰਿੰਦਾ ਸੀ, ਲੋਕਾਂ ਨੂੰ ਮਾਰਦਾ, ਹਰ ਯੋਧਾ ਹਰ ਰਾਜਾ ਮਤਲਬ ਲੋਕਾਂ ਨੂੰ ਮਾਰਦਾ, ਕੋਈ ਇਹੋ ਜਿਹੀ ਗੱਲ ਨਹੀਂ। ਆਪਦਾ ਖੇਤਰ ਦਾ ਵਿਕਾਸ ਕਰਨ ਦੇ ਲਈ ਕੋਈ ਵੀ ਹੈ, ਚਾਹੇ ਕਿੰਨਾ ਵੀ ਚੰਗਾ ਕੋਈ ਹੋਵੇ, ਹਨਾ, ਉਹ ਆਪਦਾ ਏਰੀਆ ਵਿਕਾਸ ਕਰਨ ਦੇ ਲਈ ਉਹ ਬਾਹਰਲੇ ਖੇਤਰਾਂ ਦੇ ਲੋਕਾਂ 'ਤੇ ਹਮਲਾ ਕਰਦਾ, ਉਹਦੇ ਵਿੱਚ ਲੋਕ ਮਰਦੇ ਵੀ ਆ, ਹੈ ਨਾ। ਤੇ ਉਹ ਇੱਕ ਰਾਜੇ ਦਾ ਧਰਮ ਵੀ ਹੁੰਦਾ ਤੇ ਇੱਕ ਫਰਜ਼ ਵੀ ਹੁੰਦਾ। ਇੱਕ ਚੰਗਾ ਰਾਜਾ ਨੂੰ ਮਤਲਬ ਪ੍ਰਜਾ ਦਾ ਖਿਆਲ ਰੱਖਣਾ ਵੱਡੀ ਗੱਲ ਹੁੰਦੀ ਹੈ। ਜਿਹੜਾ ਖੇਤਰ ਦਾ ਵਿਕਾਸ ਕਰਨਾ ਉਹ ਇੱਕ ਅਲੱਗ ਮੈਟਰ ਆ ਜਾਂਦਾ ਜੀ, ਹੈ ਨਾ।
ਕਿੰਨਾ ਕੁ ਕਿਤਾਬਾਂ ਉਹ ਗਿਆਨ ਨੂੰ ਇਕੱਠਾ ਕਰਨ ਵਾਸਤੇ ਫਿਰ ਐਂ ਜਦੋਂ ਮਨ 'ਚ ਆਇਆ ਵੀ ਆਪਾਂ ਇਹਦੇ ਬਾਰੇ ਲਿਖੀਏ ਤੇ ਕਿਤੇ ਨਾ ਕਿਤੇ ਜੇ ਉਹ ਮਹਾਨ ਸਮਰਾਟ ਰਾਜਾ ਹੋਇਆ ਸੀ ਤਾਂ ਉਹਦੇ ਵਾਸਤੇ ਸ਼ਬਦਾਂ ਦਾ ਮੇਲ ਵੀ ਇਹ ਕੋਈ ਸੌਖਾ ਕੰਮ ਨਹੀਂ ਹੁੰਦਾ।
ਜੀ, ਜੀ।
ਤੇ ਫਿਰ ਕਿੰਨਾ ਕੁ ਕਿਤਾਬਾਂ ਪੜ੍ਹਨੀਆਂ ਪਈਆਂ ਤੇ ਕਿੰਨਾ ਸਮਾਂ ਲੱਗਿਆ ਤੇ ਫਿਰ ਕੀ ਲੱਗਿਆ ਉਹ ਸਿਕੰਦਰ ਕਿੱਥੋਂ ਚੱਲਿਆ, ਕਿਵੇਂ ਕਿਵੇਂ ਬਈ ਉਹ ਜਿੱਤਦਾ ਹੀ ਤੁਰਿਆ ਆ ਦੁਨੀਆ ਨੂੰ?
ਸਿਕੰਦਰ ਬਾਰੇ ਮੈਂ ਇੱਕ ਕਿਤਾਬ ਪੜ੍ਹੀ ਸੀ ਇੰਗਲਿਸ਼ ਦੇ ਵਿੱਚ ਜੀ, ਸ਼ੁਰੂ ਚ ਵਿੱਚ ਜਦੋਂ ਮੈਨੂੰ ਲਿਖਣ ਦਾ ਖਿਆਲ ਆਇਆ ਸੀ।
ਉਹ ਕਿਤਾਬ ਨੇ ਮੈਨੂੰ ਕਾਫੀ ਬਦਲਿਆ, ਜੈਕੋਬ ਦੀ ਲਿਖੀ ਹੋਈ ਸੀ ਨਾ, ਅਲੈਗਜ਼ੈਂਡਰ ਦਾ ਗ੍ਰੇਟ। ਤੇ ਉਸ ਤੋਂ ਬਾਅਦ ਮੈਂ ਸੋਚਿਆ ਯਾਰ, ਮੈਂ ਕਿਹਾ ਵੀ ਪੰਜਾਬੀ ਦੇ ਵਿੱਚ ਐਡੀ ਤਕੜੀ ਜੀਵਨੀ ਨਹੀਂ ਹੈਗੀ, ਹੈ ਨਾ, ਸਿਕੰਦਰ ਤੇ ਲਿਖਣਾ ਬਣਦਾ। ਤੇ ਮੈਂ ਉਦੋਂ ਸੋਚ ਲਿਆ ਵੀ ਚੱਲ ਆਪਾਂ ਲਿਖਾਂਗੇ ਕਿਤਾਬ। ਫਿਰ 2-3 ਸਾਲ ਮੈਂ ਰਿਸਰਚ ਕੀਤੀ ਲਗਾਤਾਰ, ਹੈ ਨਾ, ਕਿਤਾਬਾਂ ਦੀ, ਲਗਾਤਾਰ ਕਿਤਾਬਾਂ ਪੜ੍ਹਿਆ। ਉੱਧਰੋਂ ਕਰੋਨਾ ਆ ਗਿਆ, ਸਾਲ ਡੇਢ ਸਾਲ ਕਰੋਨਾ ਦੇ ਵਿੱਚ ਘਰੇ ਲਗਾਤਾਰ ਹੀ ਮਤਲਬ ਸਟੱਡੀ ਹੁੰਦੀ ਰਹੀ। ਤੇ ਲਿਖਣ ਵੇਲੇ ਤਾਂ ਕੋਈ ਇੰਨਾ ਖਾਸ ਟਾਈਮ ਨਹੀਂ ਲੱਗਿਆ ਜੀ, ਲਿਖਣ ਵੇਲੇ ਤਾਂ ਜਦੋਂ ਬੈਠ ਗਏ, ਹੈ ਨਾ, ਕੰਟੈਂਟ ਕੋਲੇ ਸੀ ਸਾਰਾ। ਤੇ ਇੱਕ ਮੰਨ ਲਓ ਮਨ ਦੀ ਅਵਸਥਾ ਵੀ ਹੁੰਦੀ ਹੈ ਤੁਹਾਡੇ, ਕੋਈ ਵੀ ਚੀਜ਼ ਤੁਸੀਂ ਲਿਖਦੇ ਹੋ ਨਾ, ਉਹ ਕਿਸੇ ਖਾਸ ਸਮੇਂ ਤੁਹਾਡੇ ਮੌਸਮ, ਤੁਹਾਡਾ ਬਿਹੇਵੀਅਰ, ਉਹ ਤੁਹਾਡਾ ਮੈਂਟਲ ਸਥਿਤੀ ਕੀ ਹੈ, ਤੁਹਾਡੇ ਪਰਿਵਾਰ ਦੀ ਸਥਿਤੀ ਕੀ ਆ, ਹੈ ਨਾ, ਤੁਹਾਡੇ ਆਸ-ਪਾਸ ਦੇ ਸਮਾਜ ਦੀ ਸਥਿਤੀ ਕੀ ਹੈ, ਇਹ ਵੀ ਬਹੁਤ ਚੀਜ਼ਾਂ ਪ੍ਰਭਾਵਿਤ ਕਰਦੀਆਂ ਨੇ। ਤੇ ਉਹ ਇੰਨੀ ਖੂਬਸੂਰਤ ਲਿਖੀ ਗਈ, ਬਹੁਤ ਕਮਾਲ ਦੀ ਕਿਤਾਬ ਲਿਖੀ ਗਈ। ਉਸ ਤੋਂ ਬਾਅਦ ਜਿਹੜੀਆਂ ਕਿਤਾਬਾਂ ਲਿਖੀਆਂ ਨੇ ਮੈਂ, ਉਹ ਉਸ ਤੋਂ ਵਧੀਆ ਲਿਖੀਆਂ ਨੇ। ਮੰਨ ਲਓ ਉਹਨੇ ਮੈਨੂੰ ਇੰਨਾ ਸਿਖਾ ਤਾ ਵੀ ਕਿਤਾਬ ਦੀ ਅਸਲ ਬਣਤਰ ਕਿਵੇਂ ਬੁਣੀ ਜਾਂਦੀ ਹੈ। ਇਹ ਖੁਦ ਹੀ ਤੁਹਾਡੇ ਅੰਦਰ ਹੀ ਹੁੰਦਾ, ਮੈਨੂੰ ਲੱਗਦਾ ਕਿਤੋਂ ਤੁਹਾਨੂੰ ਬਾਹਰੋਂ ਸਿੱਖਣ ਦੀ ਲੋੜ ਨਹੀਂ ਹੁੰਦੀ ਲਿਖਣਾ, ਇਹ ਤੁਹਾਡੇ ਅੰਦਰ ਹੀ, ਤੁਸੀਂ ਆਪਦੇ ਆਪ ਨੂੰ ਖੋਜਦੇ ਹੋ, ਉਦੋਂ ਹੀ ਇਹ ਚੀਜ਼ਾਂ ਬਣਦੀਆਂ ਨੇ ਆਪਦੇ ਆਪ ਹੀ। ਹਾਂਜੀ।
ਸਿਕੰਦਰ ਬਾਰੇ ਜਦੋਂ ਲਿਖਿਆ ਤੁਸੀਂ, ਫਿਰ ਉਹਦੇ ਵਿੱਚ ਕੀ ਇਹੋ ਜਿਹੀਆਂ ਗੱਲਾਂ ਤੁਹਾਨੂੰ ਐਂ ਲੱਗੀਆਂ ਵੀ ਉਹਦੇ ਮਨ 'ਚ ਕਿਵੇਂ ਆਇਆ ਦੁਨੀਆ ਨੂੰ ਜਿੱਤਣ ਦਾ, ਤੇ ਫਿਰ ਉਹ ਭਾਵੇਂ ਉਹ ਦੁਨੀਆ ਨੂੰ ਪੂਰਾ ਨਹੀਂ ਜਿੱਤ ਸਕਿਆ, ਤੇ ਉਹਦੇ ਮਨ 'ਚ ਖਿਆਲ ਜਦੋਂ ਆਇਆ ਹੋਣਾ ਹੈਗਾ, ਤੇ ਫਿਰ ਉਹਦੇ ਕਿਵੇਂ ਉਹਦੇ ਨੇੜੇ ਤੇੜੇ ਦੇ ਜਿਹੜੇ ਉਹਦੇ ਫੌਜ ਦੇ ਸੈਨਾਪਤੀ ਹੋਣਗੇ, ਵੀ ਉਹ ਕੀ ਰਿਐਕਸ਼ਨ, ਉਹ ਵੀ ਕੋਈ ਕਿਤਾਬਾਂ ਦੇ ਵਿੱਚ?
ਜਿਹੜਾ ਉਹਦਾ ਜਿੱਤਣ ਦਾ ਖਿਆਲ ਸੀ ਦੁਨੀਆ ਨੂੰ, ਉਹਦਾ ਆਪਦਾ ਖਿਆਲ ਨਹੀਂ ਸੀ, ਉਹ ਉਹਦੇ ਗੁਰੂ ਦਾ ਖਿਆਲ ਸੀਗਾ। ਉਹ ਜੋ ਦੁਨੀਆ ਦਾ ਸਭ ਤੋਂ ਮੰਨ ਲਓ ਮਹਾਨ ਦਾਰਸ਼ਨਿਕ ਮੰਨੇ ਜਾਂਦੇ ਨੇ ਪੁਰਾਣੇ, ਉਹ ਸੀ ਸੁਕਰਾਤ। ਉਸ ਸਮੇਂ ਚਰਚਾ ਸੀ ਸੁਕਰਾਤ ਦਾ।
ਬਿਲਕੁਲ।
ਤੇ ਉਸ ਦਾ ਜਿਹੜਾ ਚੇਲਾ ਸੀ ਉਹ ਸੀ ਅਰਸਤੂ। ਅਰਸਤੂ ਦਾ ਚੇਲਾ ਸੀ ਪਲੈਟੋ। ਜਿਹੜਾ ਅਰਸਤੂ ਸੀ ਉਹ ਸਿਕੰਦਰ ਦੇ ਪਿਓ ਦਾ ਗੁਰੂ ਸੀ।
ਠੀਕ ਹੈ।
ਜਿਹੜਾ ਪਲੈਟੋ ਸੀ ਉਹ ਸਿਕੰਦਰ ਦਾ ਗੁਰੂ ਸੀ। ਤੇ ਇਹ ਇਹਨਾਂ ਨੇ ਸੁਪਨਾ ਸੋਚਿਆ ਸੀ ਵੀ ਯਾਰ ਸਾਡਾ ਬੰਦਾ ਜਿਹੜਾ ਦੁਨੀਆ 'ਚ ਜਾਣਾ ਚਾਹੀਦਾ, ਹੈਂ, ਗ੍ਰੀਕ ਦਾ ਬੰਦਾ ਜਿਹੜਾ ਦੁਨੀਆ 'ਚ ਜਿੱਤਣਾ ਚਾਹੀਦਾ। ਤਾਂ ਉਹਨਾਂ ਨੇ ਇਹਨੂੰ ਇਸ ਤਰੀਕੇ ਨਾਲ ਉਹਦੀ ਜਿਹੜੇ ਤਿਆਰ ਕੀਤਾ, ਉਹ ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਸੀ ਜਿਹੜੇ ਘੋੜੇ ਦੀ ਲਗਾਮ ਵਾਲੀ, ਉਹਦੀ ਜਿਹੜੀ ਲਗਾਮ ਸੀ ਉਹਨਾਂ ਨੇ ਇੱਧਰ ਨੂੰ ਖਿੱਚਤੀ ਸਿਕੰਦਰ।
ਸ਼ੁਰੂਆਤੀ ਦੌਰ ਤੋਂ ਸਿੱਖੇ
ਸ਼ੁਰੂਆਤੀ ਦੌਰ 'ਚ, ਮਤਲਬ ਬਚਪਨ ਤੋਂ ਹੀ ਐਡੇ ਤਕੜੇ ਘਰਾਣੇ ਦੇ ਵਿੱਚ ਮਤਲਬ ਪੈਦਾ ਹੋਏ, ਇੱਕ ਰਾਜੇ ਦਾ ਮੁੰਡਾ ਸੀ। ਤੇ ਗਾਹਾਂ ਉਹਨੂੰ ਗੁਰੂ ਐਡੇ ਤਕੜੇ ਮਿਲੇ, ਹਨਾ, ਜੋ ਦੁਨੀਆ ਨੂੰ ਚਲਾ ਰਹੇ ਨੇ, ਹਨਾ। ਤੇ ਉਹ ਚਲੋ ਮੰਨ ਲਾ ਸਿੱਖਿਆ ਉਹਨੂੰ, ਜੇ ਉਹ ਮੰਨ ਲਾ ਯੁੱਧ ਕਰਨ ਦੀ ਨੀਤੀ ਸੀ ਨਾ, ਤਾਂ ਦੁਨੀਆ ਦਾ ਸਭ ਤੋਂ ਵਧੀਆ ਜਿਹੜਾ ਯੁੱਧ ਵਾਲਾ ਬੰਦਾ ਸੀ ਉਹ ਉਹਨੂੰ ਦਿੱਤਾ ਗਿਆ। ਦੁਨੀਆ ਦਾ ਸਭ ਤੋਂ ਮਾਨਸਿਕਤਾ ਵਾਲਾ, ਸਟਰੋਂਗ ਮਾਨਸਿਕਤਾ ਵਾਲਾ ਬੰਦਾ ਉਹਨੂੰ ਪ੍ਰੋਵਾਈਡ ਕਰਵਾਇਆ ਗਿਆ, ਹਨਾ। ਉਹਨੂੰ ਜਿਹੜੀ ਚੀਜ਼ ਦੀ ਲੋੜ ਸੀ ਉਹਨੂੰ ਦੁਨੀਆ ਦੀ ਸਭ ਤੋਂ ਬਿਹਤਰੀਨ ਦਿੱਤੀ ਗਈ ਆ। ਘੋੜੇ ਉਹਦੇ ਕੋਲ ਸਭ ਤੋਂ ਬਿਹਤਰੀਨ ਘੋੜੇ ਸੀਗੇ ਦੁਨੀਆ ਦੇ। ਮੰਨ ਲਓ ਗ੍ਰੀਕ ਹੀ ਲੈ ਕੇ ਆਏ ਸੀ ਪੰਜਾਬ ਦੇ ਵਿੱਚ ਜਿਹੜੇ ਘੋੜੇ ਆ।
ਸਭ ਤੋਂ ਪਹਿਲਾਂ।
ਹਾਂਜੀ। ਤੇ ਉਸ ਤੋਂ ਬਾਅਦ ਮੰਨ ਲਓ ਵੀ ਆਪਣੇ ਜਿਹੜੇ ਆਪਣੇ ਬੰਦਿਆਂ ਕੋਲੇ ਸੀਗੇ, ਪੋਰਸ ਕੋਲੇ, ਉਹ ਹਾਥੀ ਸੀ, ਹਨਾ। ਤੇ ਇਹ ਜਿਹੜੀ ਸੋਚ ਸੀ ਉਹਦੀ, ਮਤਲਬ ਪੈਦਾ ਕਰਨਾ, ਕੁਛ ਉਹਦੇ ਆਸੇ-ਪਾਸੇ ਜਿਹੜੇ ਰਾਜ ਸੀ ਉਹਨਾਂ ਤੇ ਹਮਲਾ ਕਰਦੇ ਸੀ, ਉਹ ਆਪਦੇ ਆਪ ਨੂੰ ਸੇਫ ਵੀ ਕਰਨਾ ਚਾਹੁੰਦੇ ਸੀ ਆਸੇ-ਪਾਸਿਓਂ। ਤੇ ਮਤਲਬ ਇਹਨਾਂ ਸਾਰੀਆਂ ਸਥਿਤੀਆਂ ਨੇ ਉਹਨੂੰ ਇੱਕ ਯੋਧਾ ਬਣਾਤਾ।
ਆਸੇ-ਪਾਸੇ ਸਾਰਾ ਜਿੱਤ ਗਿਆ, ਹੁਣ ਉਹ ਆਸੇ-ਪਾਸੇ ਜਿੱਤ ਗਿਆ ਤੇ ਇੱਕ ਉਹ ਵਿਸ਼ਾਲ ਰਾਜ ਦਾ ਮਾਲਕ ਬਣ ਗਿਆ। ਉਹਦੇ ਕੋਲ ਇੰਨੀ ਸੈਨਾ ਸੀ, ਉਹ ਕਿਸੇ ਨੂੰ ਵੀ ਜਿੱਤ ਸਕਦਾ ਸੀ।
ਪੋਰਸ ਨਾਲ ਜਦੋਂ ਮੁਕਾਬਲਾ ਹੋਇਆ ਤੇ ਪੋਰਸ ਦਾ ਮੁਕਾਬਲਾ ਜਿਹੜੀ ਉਹ ਚਰਚਾ ਇੰਨੀ ਜੰਗਾਂ 'ਚੋਂ ਜ਼ਿਆਦਾਤਰ ਜਿਹੜੀ ਪੋਰਸ ਦੀ ਬਾਰੇ ਚਰਚਾ ਹੁੰਦੀ ਆ। ਪੋਰਸ ਦੀ ਕੀ ਖਾਸੀਅਤ ਸੀ ਜਿਹੜੀ ਉਹਦੇ ਨਾਲ ਜੰਗ ਲੜਨ ਦੀ ਸੀ, ਜਿਹੜਾ ਉਹਨੂੰ ਸੋਚਣ ਤੇ ਮਜਬੂਰ ਕਰਤਾ, ਤੇ ਫਿਰ ਉਹ ਕੀ ਅੱਗੇ ਘਟਨਾ ਹੋਈ?
ਮੈਨੂੰ ਇਹ ਲੱਗਦਾ ਹੁੰਦਾ ਪਰਸਨਲੀ ਤੌਰ ਤੇ ਵੀ ਜਦੋਂ ਤੁਸੀਂ ਰਾਜੇ ਹੁੰਦੇ ਹੋ ਜਾਂ ਤੁਸੀਂ ਆਪਦਾ ਖੇਤਰ ਵਧਾ ਰਹੇ ਹੁੰਦੇ ਹੋ ਤਾਂ ਉਹ ਕੋਈ ਖਾਸ ਗੱਲ ਨਹੀਂ ਹੁੰਦੀ। ਜਦੋਂ ਤੁਸੀਂ ਆਪਦੀ ਜਨਤਾ ਦੇ, ਆਪਦੇ ਲੋਕਾਂ ਦੀ ਰੱਖਿਆ ਕਰ ਰਹੇ ਹੋ, ਉਹ ਸਭ ਤੋਂ ਵੱਡੀ ਗੱਲ ਹੁੰਦੀ ਹੈ, ਹਨਾ। ਕੋਈ ਵੀ ਰਾਜਾ ਤੁਹਾਡੇ ਤੇ ਹਮਲਾ ਕਰਦਾ, ਤੁਸੀਂ ਉਹਨਾਂ ਦੀ ਰੱਖਿਆ ਕਰਨ ਦੇ ਵਿੱਚ ਨਿਪੁੰਨ ਹੁੰਦੇ ਹੋ ਤਾਂ ਤੁਹਾਡੇ ਤੋਂ ਬਹੁਤ ਵੱਡੀ ਗੱਲ ਆ। ਪੰਜਾਬ ਦਾ ਖੇਤਰ ਸੀ ਉਦੋਂ, ਪੰਜਾਬ ਦਾ ਖੇਤਰ ਤੇ ਪੰਜਾਬ 'ਚ ਤਾਂ ਸ਼ੁਰੂ ਤੋਂ ਹੀ ਜਦੋਂ ਧਰਤੀ ਬਣੀ ਆ, ਜਦੋਂ ਇਸ ਖੇਤਰ ਤੇ ਲੋਕ ਪੈਦਾ ਹੋਏ, ਸ਼ੁਰੂ ਤੋਂ ਹੀ ਤੁਹਾਨੂੰ ਪਤਾ ਹੈ ਨਾ, ਸ਼ਹੀਦ ਪੈਦਾ ਹੋਏ ਨੇ, ਯੋਧੇ ਪੈਦਾ ਹੋਏ ਨੇ। ਪੋਰਸ ਵੀ ਉਹਨਾਂ ਦੇ ਵਿੱਚ ਇੱਕ ਸੀ ਜੀ, ਪੋਰਸ ਵੀ ਉਹਨਾਂ ਦੇ ਵਿੱਚ ਇੱਕ ਸੀ। ਤੇ ਪੋਰਸ ਸੀ ਜਿਹੜਾ, ਮੰਨ ਲਓ ਐਡਾ ਤਗੜਾ ਜੁੱਸਾ ਉਹਦਾ, ਜੋ ਮੰਨ ਲਓ ਸਿੰਘਾਸਨ ਤੇ ਬੈਠਾ ਹੁੰਦਾ ਤਾਂ ਐਂ ਲੱਗਦਾ ਵੀ ਐਡਾ ਚਮਕਦਾਰ ਚਿਹਰਾ। ਜਦੋਂ ਕਹਿੰਦੇ ਤੁਰਦਾ ਸੀ ਤਾਂ ਪੰਛੀ ਦੇਖਦੇ ਉਹਨੂੰ ਵੀ ਯਾਰ ਕੋਈ ਇਨਸਾਨ ਇੰਨਾ ਧਰਤੀ ਤੇ ਮਜ਼ਬੂਤ ਸਰੀਰ ਵਾਲਾ ਵੀ ਹੋ ਸਕਦਾ। ਤੇ ਉਹਦੀ ਮਾਨਸਿਕਤਾ ਪੂਰੀ ਤਗੜੀ, ਹੈਨਾ। ਪਰ ਉਹ ਜਿਹੜਾ ਰਾਜ ਸੀ ਨਾ ਉਦੋਂ, ਭਾਰਤ ਸੀ ਜਿਹੜਾ, ਪੰਜਾਬ ਸੀ, ਉਦੋਂ ਵੀ ਰਾਜਾਂ ਦੇ ਵਿੱਚ ਵੰਡਿਆ ਹੋਇਆ ਸੀ, ਅਲੱਗ-ਅਲੱਗ ਮਾਲਕ ਸੀ, ਰਿਆਸਤਾਂ ਸੀਗੀਆਂ। ਤੇ ਪੋਰਸ ਵੀ ਐਵੇਂ ਇੱਕ ਰਿਆਸਤ ਦਾ ਮਾਲਕ ਸੀ। ਉਸ ਤੋਂ ਬਾਅਦ ਕੀ ਹੋਇਆ, ਜਦੋਂ ਮਤਲਬ ਸਿਕੰਦਰ ਦਾ ਹਮਲਾ ਹੁੰਦਾ ਇੰਡੀਆ ਤੇ, ਉਦੋਂ ਜਿਹੜਾ ਪੋਰਸ ਦੇ ਗਵਾਂਢੀ ਰਾਜ ਸੀ ਨਾ, ਉਹ ਆਪਣੇ ਅੰਬੀ ਵਰਗੇ, ਉਹ ਪੋਰਸ ਤੋਂ ਲੱਗਦੇ ਸੀ। ਹੁਣ ਮੰਨ ਲਓ ਕੋਈ ਤੁਹਾਡਾ ਗਵਾਂਢੀ ਹੋਵੇ ਤੇ ਤੁਹਾਡੀ ਮਾੜੀ ਮਾਨਸਿਕਤਾ ਹੋਊਗੀ, ਤੁਸੀਂ ਉਹ ਤੇ ਲੱਗੋਗੇ, ਹੈਨਾ। ਤੇ ਉਹ ਤੇ ਲੱਗਦੇ ਸੀ ਵੀ ਯਾਰ ਇਹ ਐਡਾ ਤਗੜਾ ਬਲਸ਼ਾਲੀ ਯੋਧਾ ਹੈ, ਇਹਨੂੰ ਹਰਾਉਣ ਦਾ ਕੀ ਤਰੀਕਾ ਹੋ ਸਕਦਾ। ਉਹ ਸਿੱਧੇ ਮੂੰਹ ਤੋਂ ਟੱਕਰ ਲੈ ਨਹੀਂ ਸਕਦੇ ਸੀ ਉਹਦੇ ਨਾਲ, ਉਹਨਾਂ ਦੀ ਵੀ ਲੱਗਦੀ ਸੀ ਆਪਸ 'ਚ। ਤਾਂ ਜਦੋਂ ਸਿਕੰਦਰ ਆਉਂਦਾ ਤਾਂ ਉਹਨਾਂ ਨੂੰ ਇੱਕ ਰਾਹ ਖੁੱਲ੍ਹ ਜਾਂਦਾ ਅੰਬੀ ਵਰਗਿਆਂ ਨੂੰ, ਉਹ ਆਪਦੇ ਆਪ ਨੂੰ ਬਿਨਾਂ ਯੁੱਧ ਲੜੇ ਸਰੈਂਡਰ ਕਰ ਦਿੰਦੇ ਆ ਸਿਕੰਦਰ ਸਾਹਮਣੇ ਵੀ ਅਸੀਂ ਪੋਰਸ ਨੂੰ ਹਰਾਉਣ ਵਾਸਤੇ।
ਪੋਰਸ ਨੂੰ ਹਰਾਉਣ ਵਾਸਤੇ।
ਤੇ ਉਸ ਸਮੇਂ ਇੱਕ ਹੋਰ ਰਾਜ ਹੁੰਦਾ ਜੀ ਮਗਧ, ਉਹ ਤੇ ਹੁੰਦਾ ਧਨਾਨੰਦ ਦਾ ਰਾਜ। ਧਨਾਨੰਦ ਉਸ ਸਮੇਂ ਸਭ ਤੋਂ ਅਮੀਰ ਬੰਦਾ ਸੀ ਦੁਨੀਆ ਦਾ, ਸਭ ਤੋਂ ਵੱਡਾ ਖਜ਼ਾਨਾ ਉਹਦੇ ਕੋਲੇ ਸੀ, ਸਭ ਤੋਂ ਵੱਡੀ ਸੈਨਾ ਉਹਦੇ ਕੋਲੇ ਸੀ। ਤੇ ਉਹ ਬੰਦਾ ਮੰਨ ਲਓ ਇੰਨਾ ਉਹ ਹੋਇਆ ਸੀ ਆਪਦੇ ਜੀਵਨ ਦੇ ਵਿੱਚ, ਵਿਲਾਸਤਾ ਦੇ ਵਿੱਚ ਡੁੱਬਿਆ ਹੋਇਆ ਸੀ, ਕੋਈ ਯੋਧਾ ਨਹੀਂ ਸੀ ਉਹ। ਤੇ ਵਿਲਾਸਤਾ ਦੇ ਵਿੱਚ ਡੁੱਬਿਆ ਹੋਇਆ ਸੀ, ਆਪਦੇ ਆਪ ਨੂੰ ਉਹਨੇ ਮੰਨ ਲਓ ਨਸ਼ਿਆਂ ਦੇ ਵਿੱਚ, ਦੌਲਤ ਦੇ ਵਿੱਚ, ਪੈਸੇ ਦੇ ਵਿੱਚ ਅੰਨ੍ਹਾ ਕਰ ਰੱਖਿਆ ਸੀ। ਤੇ ਪੋਰਸ ਨੂੰ ਜਦੋਂ ਪਤਾ ਲੱਗਿਆ ਵੀ ਮੇਰੇ ਤੇ ਹਮਲਾ ਹੋ ਰਿਹਾ, ਤਾਂ ਉਹਨੇ ਮਦਦ ਲਈ ਇੱਕ ਚਾਣਕਿਆ ਨਾਂ ਦਾ ਮੁਨੀ ਹੋਇਆ, ਉਦੋਂ ਰਿਸ਼ੀ ਹੋਇਆ, ਪੰਡਤ ਹੋਇਆ, ਉਹਨੂੰ ਭੇਜਿਆ ਉਹਦੇ ਕੋਲੇ ਵੀ ਮੈਨੂੰ ਸੈਨਾ ਦੀ ਲੋੜ ਆ, ਮੇਰਾ ਰਾਜ ਛੋਟਾ, ਵੀ ਮੈਂ ਐਡੀ ਵੱਡੀ ਫੌਜ ਦਾ ਵੀ ਸਾਹਮਣਾ ਨਹੀਂ ਕਰ ਸਕਦਾ, ਹਨਾ। ਤੇ ਉਹਨੂੰ ਉਹਦੇ ਕੋਲੇ ਭੇਜਿਆ ਤਾਂ ਉਹ ਬੰਦੇ ਨੇ ਜਿਹੜਾ ਆਪਣੇ ਮਗਧ ਦਾ ਰਾਜਾ ਸੀ, ਉਹਨੇ ਉਹਦਾ ਅਪਮਾਨ ਕੀਤਾ ਆਚਾਰਿਆ ਦਾ। ਤੇ ਉਹ ਉੱਥੇ ਉਹਨਾਂ ਦੀ ਬਹਿਸ, ਉਹ ਅੱਡ ਇੱਕ ਕਹਾਣੀ ਹੈ ਜੀ, ਹਨਾ, ਵੀ ਉਹ ਨਹੀਂ ਉਹਦੀ ਮਦਦ ਕੀਤੀ, ਉਹਨੇ ਨਾ ਕਰਤੀ, ਉਹਦੀ ਬੇਇੱਜ਼ਤੀ ਵੀ ਕਰਤੀ, ਹਨਾ। ਕੌਟਿੱਲਿਆ ਕਿਹਨੂੰ ਕਹਿੰਦੇ, ਜਿਹਨੂੰ ਆਪਾਂ ਚਾਣਕਿਆ ਕਹਿੰਦੇ ਆ।
ਤੇ ਉਹਦੀ ਬੇਇੱਜ਼ਤੀ ਕੀਤੀ, ਉਹਨੇ ਸਹੁੰ ਖਾਧੀ ਵੀ ਆਹ ਜਿਹੜਾ ਦੁਨੀਆ ਦਾ ਅੱਜ ਸਭ ਤੋਂ ਵੱਡਾ ਰਾਜ ਆ ਮਗਧ, ਇਹਦਾ ਤਖਤਾ ਪਲਟ ਮੈਂ ਕਰੂੰਗਾ। ਇੱਕ ਗੁਰੂ ਦੀ ਇਹ ਤਾਕਤ ਹੁੰਦੀ ਹੈ ਜੀ, ਹੈਨਾ। ਤੇ ਉਸ ਤੋਂ ਬਾਅਦ ਕੀ ਹੋਇਆ, ਉਹ ਮੰਨ ਲਓ ਬੇਇੱਜ਼ਤੀ ਹੁੰਦੀ, ਉਹ ਉੱਥੋਂ ਰਾਜ ਚੋਂ ਆ ਜਾਂਦਾ। ਉਹਨੇ ਇੱਕ ਯੋਧਾ ਤਿਆਰ ਕੀਤਾ ਸੀ ਚੰਦਰਗੁਪਤ, ਚਾਣਕਿਆ ਨੇ, ਤੇ ਉਸ ਨੂੰ ਦੁਨੀਆ ਦੀ ਸਭ ਤੋਂ ਵੱਡੀ ਟ੍ਰੇਨਿੰਗ ਚਾਣਕਿਆ ਨੇ ਦਿੱਤੀ ਸੀ ਤੇ ਉਸ ਨੂੰ ਮਗਧ ਦਾ ਰਾਜਾ ਬਣਾਇਆ ਸੀ। ਕਈ ਸੌ ਸਾਲ ਫਿਰ ਮਗਧ ਤੇ ਜਿਹੜਾ ਗੁਪਤਾਂ ਦਾ ਰਾਜ ਰਿਹਾ, ਚੰਦਰਗੁਪਤ ਮੌਰਿਆ ਹੋ ਗਿਆ, ਹੈਨਾ, ਅਸ਼ੋਕਾ ਹੋ ਗਿਆ, ਇਹਨਾਂ ਦਾ ਰਾਜ ਰਿਹਾ। ਹੁਣ ਆਪਾਂ ਦੁਬਾਰੇ ਪੋਰਸ ਤੇ ਆਈਏ ਜੀ ਮੁੜ ਕੇ। ਪੋਰਸ ਤੇ ਹਮਲਾ ਹੋ ਜਾਂਦਾ ਜੀ। ਪੋਰਸ ਦਾ ਸਾਥ ਕਿਸੇ ਨੇ ਨਹੀਂ ਦਿੱਤਾ, ਪੋਰਸ ਇਕੱਲਾ ਸੀ, ਆਸੇ-ਪਾਸੇ ਸੈਨਾ, ਤੇ ਹੁਣ ਐਡੀ ਵਿਸ਼ਾਲ ਸੈਨਾ, ਪੋਰਸ ਵਿਚਾਰਾ ਇਕੱਲਾ। ਉਹ ਕਹਿੰਦਾ ਵੀ ਜਾਂ ਤਾਂ ਮੈਂ ਲੜੂੰਗਾ ਜਾਂ ਮਰੂੰਗਾ। ਤੇ ਉਹ ਵੀ ਸਿਕੰਦਰ ਵੀ ਹੈਰਾਨ ਸੀ ਵੀ ਜਿੰਨੇ ਮੈਂ ਪਿੱਛੇ ਰਾਜ ਜਿੱਤ ਕੇ ਆਇਆ, ਵੀ ਚੱਲ ਵੱਡੇ ਰਾਜ ਸੀ ਉਹ ਤਾਂ ਮੇਰੇ ਨਾਲ ਲੜ ਪਏ, ਇਹਦਾ ਕੋਈ ਰਾਜ ਵੀ ਬਾਹਲਾ ਵੱਡਾ ਨਹੀਂ, ਇਹ ਫੇਰ ਵੀ ਲੜਨ ਲਈ ਮੇਰੇ ਲਈ ਜਿਹੜਾ ਤਿਆਰ ਆ। ਕੋਈ ਐਡਾ ਵੀ ਸੋਚ ਦਾ ਮਾਲਕ ਹੋ ਸਕਦਾ ਵੀ ਉਹਨੂੰ ਪਤਾ ਵੀ ਮੈਂ ਹਾਰੂੰਗਾ, ਫੇਰ ਵੀ ਲੜ ਰਿਹਾ। ਤੇ ਸਿਕੰਦਰ ਨੇ ਹਮਲਾ ਕਰਤਾ। ਤੇ ਹਮਲਾ ਕਰਦੇ ਕਰਦੇ ਇਹਨਾਂ ਨੇ ਇੱਕ ਦੂਜੇ ਨੂੰ ਲਲਕਾਰਿਆ, ਸਿਕੰਦਰ ਨੇ ਤੇ ਪੋਰਸ ਨੇ। ਉਹ ਕਹਿੰਦੇ, ਪੋਰਸ ਕਹਿੰਦਾ ਤੂੰ ਮੇਰੇ ਨਾਲ ਸਿੱਧਾ ਹੋ ਕੇ ਆਪ ਲੜ ਖੁਦ। ਤੇ ਫਿਰ ਦੋਨੇ ਆਪਸ ਦੇ ਵਿੱਚ ਲੜੇ ਸੀ। ਜਦੋਂ ਆਪਸ ਦੇ ਵਿੱਚ ਲੜੇ ਸੀ ਤਾਂ ਦੋਨੇ ਦੁਨੀਆ ਦੇ ਵਿਸ਼ਾਲ ਯੋਧੇ ਸੀ। ਤੇ ਉਹ ਵੀ ਸਿਕੰਦਰ ਸੀ, ਉਹਦੀ ਵੀ ਕਿੱਡੀ ਤਗੜੀ ਟ੍ਰੇਨਿੰਗ ਸੀ। ਇਹ ਵੀ ਗਾਹਾਂ ਪੰਜਾਬ ਦਾ ਪੁੱਤ ਸੀ ਪੋਰਸ। ਦੋਨੇ ਜਦੋਂ ਲੜੇ ਤਾਂ ਸਾਰੀ ਸੈਨਾ ਲੜਨ ਦੀ ਬਜਾਏ ਉਹਨਾਂ ਨੂੰ ਦੇਖਣ ਲੱਗ ਗਈ। ਐਡਾ ਤਗੜਾ ਯੁੱਧ ਸੀ ਉਹ ਨਾ ਦੋਨਾਂ ਦੇ ਵਿਚਕਾਰ। ਲੜਦੇ ਲੜਦੇ ਉਹ ਯੁੱਧ ਦਾ ਕੋਈ ਅੰਤ ਨਹੀਂ ਹੋਇਆ, ਕੋਈ ਉੱਥੇ ਹਾਰ ਜਿੱਤ ਨਹੀਂ ਹੋਈ ਵੀ ਕੌਣ ਹਾਰਿਆ ਕੌਣ ਜਿੱਤਿਆ। ਸਿਕੰਦਰ ਵੀ ਥੱਕ ਗਿਆ। ਤੇ ਫਿਰ ਇਹਨਾਂ ਦੋਨਾਂ ਨੇ ਸੰਧੀ ਕਰ ਲਈ ਆਪਸ 'ਚ। ਆਹ ਦੋਨੇ ਦੋਸਤ ਬਣ ਗਏ ਲੜਦੇ ਲੜਦੇ। ਉਸਨੇ ਉਸ ਸਮੇਂ ਉਸ ਨੂੰ ਮੰਨ ਲਾ ਸੰਧੀ ਹੋਣ ਤੋਂ ਪਹਿਲਾਂ ਉਸ ਨੂੰ ਜਿਹੜਾ ਬੰਦੀ ਬਣਾ ਲਿਆ ਸਿਕੰਦਰ ਨੇ ਪੋਰਸ ਨੂੰ ਧੋਖੇ ਦੇ ਨਾਲ। ਤੇ ਉਹ ਸਿਕੰਦਰ ਬਹਿ ਗਿਆ ਸਿੰਘਾਸਨ ਤੇ ਜਾ ਕੇ, ਤੇ ਉਹਨੂੰ ਜਦੋਂ ਪੇਸ਼ ਕੀਤਾ ਗਿਆ ਪੋਰਸ ਨੂੰ ਸਾਹਮਣੇ ਉਹਦੇ, ਤੇ ਉਹ ਕਹਿੰਦਾ ਵੀ ਦੱਸ ਤੈਨੂੰ ਕੀ ਸਜ਼ਾ ਦਿੱਤੀ ਜਾਵੇ। ਸਿਕੰਦਰ ਉਹਨੂੰ ਕਹਿੰਦਾ ਪੋਰਸ ਨੂੰ, ਤੂੰ ਹੀ ਡਿਸਾਈਡ ਕਰ ਤੇਰੀ ਸਜ਼ਾ ਕੀ ਹੋਣੀ ਚਾਹੀਦੀ ਹੈ। ਉਹ ਕਹਿੰਦਾ ਮੈਨੂੰ ਉਹ ਸਜ਼ਾ ਦੇ ਜੋ ਇੱਕ ਰਾਜਾ ਦੂਜੇ ਰਾਜਾ ਨੂੰ ਦਿੰਦਾ। ਸਿਕੰਦਰ ਉਹਦੀ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਇਆ ਤੇ ਉਹ ਉੱਤਰ ਕੇ ਉਹਦੇ ਗਲ ਨਾਲ ਲੱਗਿਆ ਪੋਰਸ ਦੇ। ਤੇ ਫਿਰ ਦੋਨਾਂ ਨੇ ਮੰਨ ਲਓ ਕਈ ਮਹੀਨੇ ਜਿਹੜਾ ਉਹ ਪੰਜਾਬ ਦੇ ਵਿੱਚ ਰਿਹਾ ਸਿਕੰਦਰ। ਪੋਰਸ ਦੇ ਬਾਅਦ ਮੰਨ ਲਓ ਸਿਕੰਦਰ ਦੀ ਜਿਹੜੀ ਸੈਨਾ ਸੀ ਨਾ, ਯੁੱਧ ਤੋਂ ਬਾਅਦ ਉਹ ਥੱਕ ਗਈ ਸੀ, ਉਹ ਬਾਹਲਾ ਲੰਮਾ ਸਫ਼ਰ ਕਰਕੇ ਆਏ ਸੀ, ਕਈ ਸਾਲ ਹੋ ਗਏ ਸੀ ਉਹਨੂੰ ਯੁੱਧ ਲੜਦੇ ਨੂੰ। ਹੁਣ ਉਹਨਾਂ ਦੇ ਜਿਹੜੇ ਪਿਛੋਕੜ ਦੇ ਵਿੱਚ ਮੰਨ ਲਓ ਦੇਖੋ, ਉਹਨਾਂ ਨੇ ਆਪਦੇ ਘਰੇ ਵੀ ਜਾਣਾ ਸੀ, ਉਹ ਹਾਰ ਮੰਨ ਗਈ, ਸੈਨਾ ਹਾਰ ਮੰਨ ਗਈ। ਉਹ ਕਹਿੰਦੇ ਵੀ ਅਸੀਂ ਤਾਂ ਨਹੀਂ ਲੜਦੇ, ਅਸੀਂ ਤਾਂ ਜਾਣਾ ਵਾਪਸ। ਤਾਂ ਸਿਕੰਦਰ ਨੂੰ ਵੀ ਲੱਗਿਆ ਵੀ ਯਾਰ ਹੁਣ ਬਹੁਤ ਕੁਝ ਜਿੱਤ ਲਿਆ ਹਨਾ, ਵੀ ਕੋਈ ਜ਼ਿੰਦਗੀ ਦਾ ਡਰ ਰਹੇ ਨਹੀਂ। ਤਾਂ ਜਦੋਂ ਵਾਪਸ ਮੁੜਨ ਲੱਗੇ, ਰਾਹ ਦੇ ਵਿੱਚ ਜਦੋਂ ਰਹੇ ਉਹ, ਰਸਤੇ ਦੇ ਵਿੱਚ ਸਿਕੰਦਰ ਦੀ ਜਿਹੜੀ ਉਹ ਮੌਤ ਹੋ ਜਾਂਦੀ। ਉਹ ਮੌਤ ਦੇ ਵੀ ਕਈ ਰਾਜ਼ ਦੱਸੇ ਜਾਂਦੇ ਆ। ਕੋਈ ਤਾਂ ਕਹਿੰਦਾ ਵੀ ਇਹਨੂੰ ਜ਼ਹਿਰ ਦਿੱਤਾ ਗਿਆ, ਤੇ ਕੋਈ ਕਹਿੰਦਾ ਵੀ ਇਹਨੂੰ ਮਲੇਰੀਆ ਹੋ ਗਿਆ ਸੀ, ਉਹਦੇ ਨਾਲ ਮਰ ਗਿਆ ਸੀ। ਹਰ ਇੱਕ ਵਿਦਵਾਨ ਦੀ ਜਿਹੜੀ ਆਪੋ ਆਪਣੀ ਰਾਏ ਸੀ, ਕਿਉਂਕਿ ਉਹ ਐਡਾ ਵੱਡਾ ਯੋਧਾ ਸੀ ਹਨਾ, ਕੋਈ ਐਂ ਤਾਂ ਹੈ ਨਹੀਂ ਸੀ ਵੀ 10-15 ਜਾਣੇ ਉਹਦੇ ਨਾਲ, ਲੱਖਾਂ ਦੀ ਜਿਹੜੀ ਭੀੜ ਸੈਨਾ, ਲੱਖਾਂ ਦੇ ਵਿੱਚ ਵੈਦ ਉਹਦੇ ਨਾਲ ਹੁੰਦੇ ਸੀ, ਧਨ ਦੌਲਤ ਹਨਾ, ਗੱਡਿਆਂ ਦੇ ਗੱਡੇ ਉਹਦੇ ਨਾਲ ਹੁੰਦੇ ਸੀ।
ਤੇ ਕੁਛ ਕੁ ਲਾਸਟ ਉਮਰ ਦੇ ਵਿੱਚ ਉਹਨੂੰ ਦਾਰੂ ਪੀਣ ਦੀ ਵੀ ਥੋੜ੍ਹੀ ਜ਼ਿਆਦਾ ਆਦਤ ਪੈ ਗਈ ਸੀ, ਨਸ਼ਾ ਪੱਤਾ ਕਰਨ ਦੀ, ਹੈ ਨਾ, ਬਹੁਤ ਜ਼ਿਆਦਾ ਨਸ਼ੇ ਦੇ ਵਿੱਚ ਵੀ ਹੁੰਦਾ। ਤੇ ਪਰ ਉਹ ਮੰਨ ਲਓ ਉਹ ਉੱਥੇ ਡੈਥ ਹੋ ਗਈ ਤੇ ਕੁਛ ਉਹਦਾ ਦੋਸਤ ਸੀ ਹੈਫੈਸਟੀਅਨ ਸਿਕੰਦਰ ਦਾ, ਉਹ ਕੁਛ ਸਮਾਂ ਪਹਿਲਾਂ ਮਰ ਗਿਆ ਸੀ ਉਹ ਤੋਂ। ਤੇ ਉਹਨੂੰ ਵੀ ਮੰਨ ਲਓ ਮਰਨ ਤੋਂ ਬਾਅਦ ਉਹਨੂੰ ਇੰਨਾ ਦੁੱਖ ਲੱਗਿਆ ਵੀ ਯਾਰ ਵੀ ਮੇਰਾ ਜਿਵੇਂ ਉਹਦੀ ਸੱਜੀ ਬਾਂਹ ਹੀ ਟੁੱਟ ਗਈ ਹੁੰਦੀ ਹੈ ਨਾ, ਵੀ ਮੇਰਾ ਦੋਸਤ ਮਰ ਗਿਆ। ਤੇ ਇਹਨਾਂ ਦੋਨਾਂ ਸਮਾਨਤਾ ਇਸ ਦੋਨਾਂ ਦੀ ਮੌਤ ਇੱਕੋ ਤਰੀਕੇ ਨਾਲ ਹੋਈ ਸੀ।
ਅੱਛਾ।
ਹਾਂਜੀ।
ਜਦੋਂ ਤੁਸੀਂ ਇਹ ਕਿਤਾਬ ਕਾਲਜ 'ਚ ਸੀਗਾ, ਤੁਸੀਂ ਦੱਸਿਆ ਵੀ ਉਦੋਂ ਪਹਿਲੀ ਕਿਤਾਬ ਛਾਪੀ।
ਹਾਂਜੀ।
ਤਾਂ ਉਦੋਂ ਫਿਰ ਉੱਥੇ ਕਾਲਜ ਦੇ ਪ੍ਰੋਫੈਸਰਾਂ ਨੇ ਵੀ ਕਿੰਨਾ ਕੁ ਕੋਈ ਮੋਟੀਵੇਟ ਕੀਤਾ? ਤੇ ਜਦੋਂ ਕਿਤਾਬ ਉਹੇ ਜਿਹੇ ਵਕਤ 'ਚ ਤੁਸੀਂ ਰਿਲੀਜ਼ ਕੀਤੀ ਵੀ ਜਦੋਂ ਲੋਕ ਸੋਸ਼ਲ ਮੀਡੀਆ ਦੇ ਨਾਲ ਜੁੜੇ ਹੋਏ ਆ ਲੋਕ 2021 ਦੇ ਵਿੱਚ, ਤੇ ਇਹ ਫਿਰ ਲੱਗਦਾ ਸੀਗਾ ਵੀ ਮੇਰੀ ਕਿਤਾਬ ਲੋਕ ਪੜ੍ਹਨਗੇ ਜਾਂ ਇੰਨਾ ਚੱਲ ਵੀ ਸਕਦੀ ਹੈ, ਜਾਂ ਮੈਂ ਵੀ ਦੂਜੇ ਰਾਈਟਰਾਂ ਵਾਂਗੂ ਮੈਨੂੰ ਵੀ ਲੋਕ ਮਾਨ ਸਨਮਾਨ ਦੇਣਗੇ?
ਜੀ। ਮੰਨ ਲਓ ਜਦੋਂ ਮੈਂ ਕਿਤਾਬ ਰਿਲੀਜ਼ ਕੀਤੀ ਸੀ, ਉਦੋਂ ਇਹ ਮਨ ਦੇ ਵਿੱਚ ਖਿਆਲ ਨਹੀਂ ਸੀ ਵੀ ਕੋਈ ਮੰਨ ਲਓ ਕਿਤਾਬਾਂ ਇੰਨੀ ਵੀ ਵਿਕ ਜਾਂਦੀ ਹੁੰਦੀ ਹੈ, ਹੈ ਨਾ। ਮੈਨੂੰ ਤਾਂ ਐ ਸੀ ਵੀ ਚੱਲ ਵੀ ਇੱਕ ਵਾਰੀ ਆਪਾਂ ਕਰਕੇ ਦੇਖਦੇ ਹਾਂ, ਹੈ ਨਾ।
ਹੂੰ।
ਤੇ ਅਸੀਂ ਕਿਤਾਬ ਲਾਂਚ ਛਪਵਾਈ ਤੇ ਲਾਂਚ ਕਰਨੀ ਸੀ ਪਟਿਆਲੇ, ਮੈਂ ਪੜ੍ਹਦਾ ਹੁੰਦਾ ਸੀ, ਐਮਏ ਕਰਦਾ ਹੁੰਦਾ ਸੀ ਉਸ ਸਮੇਂ।
ਹੂੰ।
ਤੇ ਸਾਰੇ ਮੈਂ ਜਿਹੜੇ ਮੇਰੇ ਦੋਸਤ ਮਿੱਤਰ ਹੁੰਦੇ ਸਾਰਿਆਂ ਨੂੰ ਮੈਂ ਸੱਦਾ ਦਿੱਤਾ, ਚਲੋ ਆਪਾਂ ਕਿਤਾਬ ਲਾਂਚ ਕਰਾਂਗੇ, ਮੇਰੀ ਪਹਿਲੀ ਕਿਤਾਬ ਹੁੰਦੀ ਨਾ। ਕਿਤਾਬ ਉਦੋਂ ਮਤਲਬ ਚਾਅ ਹੀ ਇੰਨਾ ਸੀ, ਇੰਨਾ ਜ਼ਿਆਦਾ ਚਾਅ ਸੀ ਵੀ ਬਹੁਤ ਮੇਰੀ ਜ਼ਿੰਦਗੀ ਦਾ ਅਹਿਮ ਪਲ ਸੀ ਉਹ। ਕਿਤਾਬ ਲਾਂਚ ਕੀਤੀ ਜੀ ਉੱਥੇ, ਉੱਥੇ ਖੜ੍ਹੇ ਖੜ੍ਹੇ ਮੇਰੀ ਕਿਤਾਬ ਸਾਰੀ ਦੀ ਸਾਰੀ ਵਿਕ ਗਈ।
ਪਹਿਲੀ ਵਾਰ?
ਪਹਿਲੀ ਵਾਰੀ ਵਿਕੀ। ਤੇ 1100 ਦੇ ਲਗਭਗ ਸੀਗੀ ਜੀ ਪਹਿਲੇ ਦਿਨ ਹੀ।
ਕਿੰਨੀ ਕਿਤਾਬ ਸੀ? ਹੂੰ। ਹੂੰ।
ਤੇ ਉਦੋਂ ਮੈਨੂੰ ਹੁੰਗਾਰਾ ਮਿਲਿਆ ਵੀ ਯਾਰ ਕਮਾਲ ਹੀ ਹੋ ਗਈ ਇਹ ਤਾਂ, ਹੈ ਨਾ, ਵੀ ਇੱਕ ਦਿਨ ਦੇ ਵਿੱਚ ਵੀ ਇੰਨੀ ਕਿਤਾਬ ਵਿਕ ਸਕਦੀ ਹੈ।
ਹੂੰ। ਹੂੰ।
ਤੇ ਉਸ ਤੋਂ ਪਹਿਲਾਂ ਮਤਲਬ ਵੀ ਜਿਹੜੀ ਚੀਜ਼ ਮੈਂ ਸੁਣਦਾ ਸੀ ਵੀ ਸਾਹਿਤ ਨੂੰ ਪੜ੍ਹਨ ਵਾਲੇ ਤਾਂ ਹੈ ਹੀ ਨਹੀਂ।
ਫਿਰ ਲੱਗਿਆ ਵੀ ਹੈਗੇ ਆ।
ਹਾਂ, ਮੰਨ ਲਓ ਉਹ ਤੋਂ ਬਾਅਦ ਮੇਰੀਆਂ ਕਿੰਨੀਆਂ ਕਿਤਾਬਾਂ ਹੀ ਆਈਆਂ। ਤੇ 5 ਐਡੀਸ਼ਨ ਛਪ ਗਏ ਜੀ ਇਹਦੇ।
ਕਿੰਨੇ ਐਡੀਸ਼ਨ ਛਪ ਗਏ ਇਹਦੇ? ਠੀਕ ਹੈ। ਔਰ ਉਸ ਤੋਂ ਬਾਅਦ ਫਿਰ ਹੋਰ ਕਿਤਾਬ ਵੀ ਤੁਸੀਂ?
ਸਿਕੰਦਰ ਦੇ। ਫਿਰ ਤੇ ਫਿਰ ਮੈਂ ਇਹ ਮੰਨ ਲਓ ਜਦੋਂ ਮੈਂ ਸਿਕੰਦਰ ਪੜ੍ਹ ਰਿਹਾ ਸੀ ਨਾ, ਤਾਂ ਮੈਂ ਵਿਸ਼ਵ ਇਤਿਹਾਸ ਪੜ੍ਹਿਆ ਬਹੁਤ ਜ਼ਿਆਦਾ।
ਹੂੰ।
ਤੇ ਉਸ ਤੋਂ ਪਹਿਲਾਂ ਮੈਂ ਵਿਸ਼ਵ ਇਤਿਹਾਸ ਪੜ੍ਹਨ ਦਾ ਸ਼ੌਕੀਨ ਸੀਗਾ ਜੀ।
ਹੂੰ।
ਤੇ ਫਿਰ ਮੈਨੂੰ ਐਂ ਲੱਗਿਆ ਵੀ ਵਿਸ਼ਵ ਦੇ ਜਿਹੜੇ ਚੋਣਵੇਂ ਬੰਦੇ ਨੇ ਉਹਨਾਂ ਦੀ ਜੀਵਨੀ ਲਿਖਣੀ ਚਾਹੀਦੀ ਹੈ।
ਹੂੰ।
ਨਪੋਲੀਅਨ ਦੀ ਜੀਵਨੀ ਲਿਖੀ ਮੈਂ।
ਹੂੰ।
ਨਪੋਲੀਅਨ ਤੋਂ ਬਾਅਦ ਆਪਣੇ ਇੰਡੀਅਨ ਸੀਗੇ ਚੰਦਰਗੁਪਤ ਅਸ਼ੋਕ ਤੱਕ ਦੀ ਜੀਵਨੀ ਮੈਂ ਲਿਖੀ।
ਤਿੰਨ ਕਿਤਾਬਾਂ ਜਿਹੜੀਆਂ ਤੁਸੀਂ ਖੁਦ ਲਿਖੀਆਂ।
ਹਾਂ ਜੀ।
ਹੂੰ।
ਤੇ ਹੁਣ ਮੈਂ ਸਿੱਖ ਇਤਿਹਾਸ 'ਤੇ ਕੰਮ ਕਰੂੰਗਾ ਆਉਣ ਵਾਲੇ ਸਮੇਂ ਦੇ ਵਿੱਚ।
ਹੂੰ ਹੂੰ।
ਤੇ ਮੈਨੂੰ ਲੱਗਦਾ ਵੀ ਹੁਣ ਸਿੱਖ ਇਤਿਹਾਸ 'ਤੇ ਵੀ ਕੰਮ ਮੈਨੂੰ ਕਰਨਾ ਚਾਹੀਦਾ ਥੋੜ੍ਹਾ ਬਹੁਤ।
ਠੀਕ ਹੈ।
ਜੀ।
ਤੇ ਜਿਹੜੀਆਂ ਹੋਰ ਕਿਤਾਬਾਂ ਤੁਸੀਂ ਇਹ ਦੱਸਿਆ ਵੀ ਆਉਣ ਵਾਲੇ ਟਾਈਮ 'ਚ ਰਿਲੀਜ਼ ਹੋਣਗੀਆਂ, ਉਹ ਕਿਸ ਤਰ੍ਹਾਂ ਦੀਆਂ ਕਿਤਾਬਾਂ ਹੈ?
ਜੀ।
ਸ਼ਾਰਟ 'ਚ ਕੀ ਕੀ ਨਾਮ ਹੈ ਕਿਤਾਬਾਂ ਦੇ?
ਇੱਕ ਮੈਂ ਕਿਤਾਬ ਲਾਂਚ ਕਰ ਰਿਹਾ ਜੀ, ਨਿਊ ਵਰਲਡ ਆਰਡਰ।
ਹੂੰ।
ਜਿਹੜੇ ਨਿਊ ਵਰਲਡ ਆਰਡਰ ਆ ਨਾ, ਕਨਸਪੀਰੇਸੀ ਥਿਊਰੀਆਂ ਨੇ ਦੁਨੀਆ ਦੇ ਵਿੱਚ, ਜਿਹੜੀਆਂ ਥਿਊਰੀਆਂ ਬਣੀਆਂ ਹੋਈਆਂ ਨੇ, ਇਲੂਮੀਨਾਟੀ ਕੀ ਨੇ, ਫਰੀਮੈਸਨਸ ਕੌਣ ਨੇ, ਹਨਾ, ਏਲੀਅਨਸ ਕਿੱਥੋਂ ਆਏ ਕਿੱਥੇ ਗਏ, ਜਿਹੜੇ ਉੜਦੇ ਜਹਾਜ਼ ਹੁੰਦੇ ਨੇ, ਜਿਹੜੇ ਦੂਜੀ ਦੁਨੀਆ ਤੋਂ ਦੂਜੇ ਗ੍ਰਹਿਾਂ ਤੋਂ ਜਹਾਜ਼ ਆਉਂਦੇ ਨੇ, ਹਨਾ, ਉੱਡਣ ਤਸ਼ਤਰੀ ਕਹਿੰਦੇ ਜਿਹਨੂੰ ਆਪਾਂ, ਉਹ ਜਹਾਜ਼ ਅਸਲ ਦੇ ਵਿੱਚ ਦੇਖੇ ਗਏ ਕਿ ਨਹੀਂ ਦੇਖੇ ਗਏ, ਹਨਾ, ਉਹ ਅਸਲ ਫੈਕਟ ਆ ਜਿਹੜੀ ਕਿਤਾਬ, ਉਹ ਮੈਨੂੰ ਲੱਗਦਾ ਪੂਰੇ ਹੈ ਨਹੀਂ, ਹਿੰਦੀ ਦੇ ਵਿੱਚ ਵੀ ਹੈ ਨਹੀਂ, ਇੰਗਲਿਸ਼ 'ਚ ਤਾਂ ਹੈਗੀਆਂ ਨੇ, ਪੰਜਾਬੀ ਦੇ ਵਿੱਚ ਵੀ ਹੈ ਨਹੀਂ।
ਉਹਨਾਂ ਬਾਰੇ। ਹੂੰ। ਹੂੰ।
ਉਹ ਆਪਣੀ ਪਹਿਲੀ ਕਿਤਾਬ ਆ ਰਹੀ ਹੈ।
ਅਨੁਵਾਦ ਕਰ ਰਹੇ ਹੋ ਤੁਸੀਂ ਉਹਨਾਂ
ਨਹੀਂ, ਮੈਂ ਆਪ ਲਿਖੀ ਹੈ ਜੀ ਉਹ ਕਿਤਾਬ ਰਿਸਰਚ ਕਰਕੇ।
ਠੀਕ ਹੈ।
ਹਾਂਜੀ।
ਠੀਕ।
ਉਹ ਬਹੁਤ ਕਮਾਲ ਦੀ ਕਿਤਾਬ ਆ, ਮੈਨੂੰ ਲੱਗਦਾ ਉਹ ਹਰ ਭਾਸ਼ਾ 'ਚ ਛਪੂਗੀ। ਤੇ ਉਹ 'ਚ ਮਤਲਬ ਹਰ ਦੇਸ਼ ਦੇ ਵਿੱਚ ਮੈਨੂੰ ਜਿਹੜੇ ਲੋਕ ਸੀ ਉਹਨਾਂ ਨਾਲ ਮੈਂ ਗੱਲਬਾਤ ਕਰਨ ਦਾ, ਵਿਗਿਆਨਿਕਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ, ਹੈ ਨਾ। ਤੇ ਇਹੋ ਜਿਹੀਆਂ ਕਿਤਾਬਾਂ ਜਿਹੜੀਆਂ ਬੈਨ ਕਿਤਾਬਾਂ ਨੇ ਉਹਨਾਂ ਨੂੰ ਪੜ੍ਹਨ ਦਾ ਮੌਕਾ ਮਿਲਿਆ, ਹੈ ਨਾ। ਬਹੁਤ ਕਮਾਲ ਦਾ ਐਕਸਪੀਰੀਅੰਸ ਰਿਹਾ ਇਸ ਕਿਤਾਬ ਨਾਲ ਮੇਰਾ, ਨਿਊ ਵਰਲਡ ਆਰਡਰ। ਮੈਨੂੰ ਲੱਗਦਾ ਵੀ ਬਹੁਤ ਕਮਾਲ ਦੀ ਕਿਤਾਬ ਹੋਊਗੀ ਜੀ, ਤੁਸੀਂ ਪੜ੍ਹਨੀ ਚਾਹੀਦੀ ਹਰ ਇੱਕ ਪਾਠਕ ਨੂੰ।
ਆਉਣ ਵਾਲੇ ਸਮੇਂ 'ਚ ਹੋਰ ਕੀ ਕੀ ਜਿਹੜੀਆਂ ਕਿਤਾਬਾਂ ਲਿਖ ਰਹੇ ਹੋ ਜਾਂ ਕੀ?
ਕਿਤਾਬਾਂ ਤੋਂ ਬਿਨਾਂ ਜੀ ਮੈਂ ਫਿਲਮਾਂ ਤੇ ਕੰਮ ਕਰ ਰਿਹਾ ਤੇ ਮੈਨੂੰ ਲੱਗਦਾ ਵੀ ਹੁਣ ਕਿਤਾਬਾਂ ਦੇ ਨਾਲ ਨਾਲ ਫਿਲਮਾਂ ਕਰਨੀਆਂ ਚਾਹੀਦੀਆਂ ਨੇ। ਤੇ ਬਾਬਾ ਸੁੱਖ ਰੱਖੇ ਜੀ, ਫਿਲਮਾਂ ਵੀ ਕਰਾਂਗੇ। ਵਾਰੰਟ ਆ ਰਹੀ ਹੈ ਜੀ, ਦਾ ਹਾਫ ਮਦਰ ਆ ਰਹੀ ਆ। ਬਲੈਕ ਵਾਰੰਟ ਦੇ ਵਿੱਚ ਜਿਹੜੀ ਤਿਹਾੜ ਜੇਲ੍ਹ ਆ ਜੀ, ਤਿਹਾੜ ਜੇਲ੍ਹ ਦੇ ਵਿੱਚ ਜਿਹੜੇ ਕੈਦੀ ਨੇ ਜਾਂ ਜਿਨ੍ਹਾਂ ਨੂੰ ਫਾਂਸੀ ਦਿੱਤੀ ਜਾਂਦੀ ਹੈ ਨਾ, ਤਿਹਾੜ ਜੇਲ੍ਹ ਦੇ ਵਿੱਚ ਜਿਹੜੀਆਂ ਫਾਂਸੀਆਂ ਹੋਈਆਂ ਨੇ, ਉਹ ਜਿਹੜੇ ਬੰਦੇ ਨੇ ਫਾਂਸੀਆਂ ਦਿੱਤੀਆਂ ਨੇ, ਜਿਹੜਾ ਬੰਦਾ ਮੌਕੇ ਤੇ ਮੌਜੂਦ ਸੀ ਉਹਨਾਂ ਫਾਂਸੀਆਂ ਦੌਰਾਨ, ਜਿਵੇਂ ਅਫਜ਼ਲ ਗੁਰੂ ਹੋ ਗਿਆ, 1984 ਦੇ ਵੇਲੇ ਜਿਹੜੇ ਸਿੱਖਾਂ ਨੂੰ ਫਾਂਸੀ ਦਿੱਤੀ ਗਈ ਹਨਾ ਉੱਥੇ ਤਿਹਾੜ ਦੇ ਵਿੱਚ, ਉਸ ਸਮੇਂ ਉਹ ਬੰਦਾ ਮੌਜੂਦ ਸੀ। ਉਹ ਬੰਦੇ ਨੇ ਉਹ ਕਿਤਾਬ ਲਿਖੀ ਆ। ਉਹ ਬੰਦਾ ਜੇਲ੍ਹ ਦੇ ਅਸਲੀ ਰਹੱਸ ਦੱਸ ਰਿਹਾ ਵੀ ਜੇਲ੍ਹ ਚੱਲਦੀ ਕਿਵੇਂ ਆ, ਕਿਉਂਕਿ ਭਾਰਤ ਦੀ ਸਭ ਤੋਂ ਖਤਰਨਾਕ ਜੇਲ੍ਹ ਆ ਜਿਹੜੀ ਤਿਹਾੜ ਜੇਲ੍ਹ ਹਨਾ, ਉਹਦੇ ਵਿੱਚ ਖਤਰਨਾਕ ਬੰਦੇ ਹੀ ਰੱਖੇ ਜਾਂਦੇ ਆ। ਤੇ ਉਹਦੇ ਬਾਰੇ ਉਹਦੀ ਅਸਲ ਸੱਚਾਈ ਕੀ ਆ, ਉਹ ਅਨੁਵਾਦ ਕੀਤੀ ਆ ਪੰਜਾਬੀ ਦੇ ਵਿੱਚ ਜੀ, ਉਹਦਾ ਨਾਮ ਬਲੈਕ ਵਾਰੰਟ। ਤੇ ਹੁਣ ਪਿੱਛੇ ਉਹਤੇ ਵੈਬ ਸੀਰੀਜ਼ ਵੀ ਆਈ ਸੀਗੀ ਤੇ ਵੈਬ ਸੀਰੀਜ਼ ਤੋਂ 10% ਹੀ ਸੱਚ ਮੁੰਡਾ ਦਿਖਾਇਆ ਗਿਆ, 10 ਤੋਂ ਵੀ ਘੱਟ ਹੀ ਦਿਖਾਇਆ ਗਿਆ। ਕਿਤਾਬ ਜਦੋਂ ਪੜ੍ਹੂਗਾ ਪਾਠਕ, ਉਹਦੇ ਸਾਹਮਣੇ ਉਹ ਸਾਰੀ ਤਸਵੀਰ ਬਣ ਕੇ ਆਊਗੀ। ਉਸ ਤੋਂ ਬਾਅਦ ਜੀ ਮੰਨ ਲਓ ਮੈਂ ਇੱਕ ਦਾ ਹਾਫ ਮਦਰ ਕਿਤਾਬ ਆ, ਜੋ ਕਸ਼ਮੀਰ ਦੇ ਆਮ ਲੋਕਾਂ ਨਾਲ ਹੋ ਰਿਹਾ ਹੈ ਨਾ, ਇੱਕ ਮਾਂ ਦਾ ਪੁੱਤ ਨੂੰ ਪੁਲਿਸ ਚੱਕ ਕੇ ਲੈ ਜਾਂਦੀ ਆ ਇੱਕ ਸ਼ੱਕ ਦੇ ਵਿੱਚ, ਉਹਨੂੰ ਮਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਮੇਰਾ ਪੁੱਤ ਕਿਹੜੀ ਜੇਲ੍ਹ ਦੇ ਵਿੱਚ ਸੁੱਟਿਆ ਹੋਇਆ ਹੈ। ਤੇ ਉਹਦੀ ਮਾਂ ਜਿਹੜੀ ਸਾਰੀ ਉਮਰ ਜਨਮ ਤੋਂ ਲੈ ਕੇ ਮੌਤ ਤੱਕ ਮੰਨ ਲਓ ਉਹਦੀ ਜਿਹੜੀ ਉਮਰ ਸਟਰਗਲ ਨਾਲ ਭਰੀ ਹੋਈ ਹੈ ਹਨਾ ਮਾਂ ਦੀ, ਤੇ ਉਹ ਹਰ ਇੱਕ ਪੰਜਾਬ ਦੀ, ਹਰਿਆਣੇ ਦੀ, ਭਾਰਤ ਦੀ ਹਰ ਜੇਲ੍ਹ ਦੇ ਵਿੱਚ ਜਾਂਦੀ ਆ ਆਪਦੇ ਪੁੱਤ ਨੂੰ ਤਲਾਸ਼ਦੀ ਹੋਈ।
ਬਾਰੇ ਲਿਖਿਆ।
ਹਾਂ, ਕਸ਼ਮੀਰ ਦੇ ਜਿਹੜੇ ਲੋਕਾਂ ਦੀ ਅਸਲੀ ਜ਼ਿੰਦਗੀ ਆ, ਜਿਹੜੇ ਉਹਨਾਂ ਦੇ ਵਿੱਚ ਆਏ ਹੋਏ ਨੇ ਹਨਾ, ਉਹਨਾਂ ਦੀ ਅਸਲ ਕਹਾਣੀ ਹੈ।
ਠੀਕ ਹੈ। ਲਾਸਟ ਸਵਾਲ ਆਪਾਂ ਕਰਕੇ ਫਿਰ ਸਮਾਪਤੀ ਕਰਾਂਗੇ ਵੀ ਅੱਜ ਦਾ ਦੌਰ ਹੈ ਜਿਹੜਾ ਨੌਜਵਾਨ ਪੀੜ੍ਹੀ ਦਾ ਬਹੁਤ ਸਾਰਾ ਜਿਹੜਾ ਉਹ ਨਸ਼ਿਆਂ ਦੇ ਵਿੱਚ ਗਰਕ ਆ। ਤੇ ਦੂਜਾ ਜਿਹੜਾ ਨਸ਼ਿਆਂ ਦੇ ਨਾਲ ਨਾਲ ਹੈ ਕਹਿੰਦੇ ਵੀ ਸੋਸ਼ਲ ਮੀਡੀਆ ਦਾ ਵੀ ਬਹੁਤ ਵੱਡਾ ਇਹ ਇਫੈਕਟ ਪੈ ਰਿਹਾ, ਜਿਹੜਾ ਬਈ ਪੜ੍ਹਾਈ ਤੋਂ ਦੂਰ ਹੋ ਕੇ, ਸਾਹਿਤ ਤੋਂ ਦੂਰ ਹੋ ਕੇ ਸੋਸ਼ਲ ਮੀਡੀਆ ਦੇ ਨਾਲ ਬਹੁਤ ਅਟੈਚਮੈਂਟ ਹੋ ਗਈ ਤੇ ਜਿੱਥੇ ਗਿਆਨ ਦੀ ਗੱਲ ਮਿਲਣੀ ਸੀਗੀ ਸੋਸ਼ਲ ਮੀਡੀਆ ਤੋਂ, ਉੱਥੋਂ ਗਲਤ ਉਹ ਲਿਆ ਜਾ ਰਿਹਾ ਹੈ। ਇਹਦੇ ਬਾਰੇ ਕੀ ਕਹੋਗੇ ਤੇ ਜਿਹੜਾ ਨੌਜਵਾਨਾਂ ਨੂੰ ਕੀ ਮੈਸੇਜ ਆ?
ਨੌਜਵਾਨਾਂ ਨੂੰ ਸਭ ਤੋਂ ਪਹਿਲਾਂ ਤਾਂ ਮੈਸੇਜ ਇਹੀ ਹੈ ਜੀ ਮੇਰਾ ਵੀ ਜਦੋਂ ਤੁਸੀਂ ਸੋਸ਼ਲ ਮੀਡੀਆ ਵਰਤਦੇ ਹੋ, ਕਈ ਨੌਜਵਾਨ 5-5 6-6 ਸਾਲ ਹੋ ਗਏ ਹੋਣਗੇ ਸਾਰਿਆਂ ਨੂੰ ਸੋਸ਼ਲ ਮੀਡੀਆ ਵਰਤਦੇ ਨੂੰ, ਵੀ ਤੁਸੀਂ ਇਹ ਸੋਚੋ ਵੀ 6 ਸਾਲਾਂ ਦੇ ਵਿੱਚ ਮੈਂ ਸੋਸ਼ਲ ਮੀਡੀਆ ਤੋਂ ਕੀ ਪਾਇਆ। ਇਹ ਤੁਸੀਂ ਆਪਦੀ ਕਾਪੀ ਤੇ ਤੁਸੀਂ ਇੱਕ ਲਾਈਨ ਦੇ ਵਿੱਚ ਬਿਆਨ ਕਰ ਦਿਓ, ਮੈਂ ਆਹ ਕੁਛ ਸੋਸ਼ਲ ਮੀਡੀਆ ਤੋਂ ਸਿੱਖਿਆ, ਹੈ ਨਾ। ਜੇ ਤੁਸੀਂ ਇੱਕ ਲਾਈਨ ਦੇ ਵਿੱਚ, ਦੋ ਲਾਈਨਾਂ ਦੇ ਵਿੱਚ ਲਿਖ ਦਿਓ ਵੀ ਮੈਂ ਆਹ ਕੁਛ ਸਿੱਖਿਆ, ਫਿਰ ਤੁਸੀਂ ਮੰਨ ਲਓ 5 ਸਾਲ ਤੁਹਾਡੇ ਕਿਸੇ ਨਾ ਕਿਸੇ ਇੱਕ ਲਾਈਨ ਲਿਖੇ ਤਾਂ ਹੋਏ, ਕਿਉਂਕਿ ਤੁਹਾਡਾ ਦਿਮਾਗ ਉਹ ਚੀਜ਼ ਦਾ ਆਦੀ ਹੋ ਗਿਆ। ਸਭ ਤੋਂ ਵੱਡਾ ਨਸ਼ਾ ਇਸ ਟਾਈਮ ਸੋਸ਼ਲ ਮੀਡੀਆ ਦਾ ਹੈ ਜੀ।
ਉਸ 'ਤੇ ਜਿਹੜਾ ਤੁਸੀਂ ਕੰਟੈਂਟ ਦੇਖ ਰਹੇ ਹੋ, ਉਹ ਕੰਟੈਂਟ ਤੁਹਾਡੀ ਜ਼ਿੰਦਗੀ 'ਚ ਕਿਤੇ ਵੀ ਕੰਮ ਨਹੀਂ ਆਊਗਾ। ਜੇ ਤੁਸੀਂ ਕੋਈ ਆਪਦੀ ਜਾਣਕਾਰੀ ਭਰਪੂਰ ਗੱਲ ਸੁਣ ਰਹੇ ਹੋ, ਚੰਗੀ ਪੋਡਕਾਸਟ ਸੁਣ ਰਹੇ ਹੋ, ਹੈ ਨਾ, ਇਨਫੋਰਮੇਟਿਵ ਵੀਡੀਓ ਦੇਖ ਰਹੇ ਹੋ, ਉਹ ਤਾਂ ਅੱਡ ਗੱਲ। ਉਹ ਵੀ ਬੰਦਾ ਜੋ ਇਹ ਚੀਜ਼ਾਂ ਦੇਖਦਾ, ਉਹ ਕਿਤਾਬਾਂ ਵੀ ਪੜ੍ਹਦਾ ਹੋਊਗਾ। ਬਹੁਤ ਘੱਟ ਸੋਸ਼ਲ ਮੀਡੀਆ 'ਤੇ ਆਉਂਦਾ ਜਿਹੜਾ ਬੰਦਾ ਮੰਨ ਲਓ ਇਹਨਾਂ ਚੀਜ਼ਾਂ ਨੂੰ ਜਾਣਦਾ, ਹੈ ਨਾ, ਡੀਪਲੀ। ਜੇ ਤੁਸੀਂ ਮੰਨ ਲਓ ਦੇਖ ਹੀ ਦੂਜਾ ਕੰਟੈਂਟ ਰਹੇ ਹੋ, ਉਹਦੇ ਵਿੱਚ ਨਾ ਕੁਛ ਨਿਕਲਣਾ ਨਾ ਕੁਛ ਹੋਣਾ। ਇਹ ਜ਼ਿੰਦਗੀ ਇੱਕ ਵਾਰੀ ਮਿਲਦੀ ਹੈ ਜੀ। ਇਹ ਜ਼ਿੰਦਗੀ ਦਾ ਜੇ ਤੁਸੀਂ ਲਾਹਾ ਲੈਣਾ ਚੰਗੀ ਤਰ੍ਹਾਂ, ਤਾਂ ਮੈਨੂੰ ਲੱਗਦਾ ਵੀ ਤੁਸੀਂ ਸੋਸ਼ਲ ਮੀਡੀਆ ਤੇ ਜਿਹੜੇ ਆਹ ਦੁਨਿਆਵੀ ਨਸ਼ੇ ਨੇ, ਹੈ ਨਾ, ਇਹਨਾਂ ਨੂੰ ਛੱਡਣਾ ਚਾਹੀਦਾ, ਕਿਉਂਕਿ ਨਸ਼ਿਆਂ ਦੇ ਵਿੱਚ ਤੁਸੀਂ ਕੁਛ ਟਾਈਮ ਲਈ ਮਸਤ ਰਹਿ ਸਕਦੇ ਹੋ, ਹਮੇਸ਼ਾ ਲਈ ਨਹੀਂ। ਜੇ ਤੁਸੀਂ ਹਮੇਸ਼ਾ ਲਈ ਮਸਤ ਰਹਿਣਾ ਤਾਂ ਤੁਹਾਨੂੰ ਆਪਣੀ ਜ਼ਿੰਦਗੀ ਨੂੰ ਕੁਛ ਨਾ ਕੁਛ ਰਾਹ ਦੇਣਾ ਪਊਗਾ।
ਕਹਿੰਦੇ ਵੀ ਨਸ਼ਾ ਕਰਨਾ ਤਾਂ ਕਿਤਾਬਾਂ ਦਾ ਕਰੋ, ਇਹ ਵੀ ਕਿਹਾ ਜਾਂਦਾ ਹੈਗਾ। ਤੇ ਇਹ ਕਿਤਾਬ ਜਿਹੜੀ ਇੱਕ ਚੰਗਾ ਗਿਆਨ ਦਿੰਦੀ ਹੈ, ਜਿਹੜੀ ਕਿ ਤੇ ਆਉਣ ਵਾਲੇ ਟਾਈਮ 'ਚ ਜਿਹੜਾ ਉਹ ਉਸ ਲੰਮੇ ਟਾਈਮ ਤੱਕ ਤੁਹਾਨੂੰ ਲੱਗਦਾ।
ਇੱਕ ਨਾ ਮੈਂ ਥੋੜ੍ਹੀ ਜਿਹੀ ਹੋਰ ਟਿੱਪਣੀ ਕਰਨਾ ਚਾਹੁੰਦਾ ਜੀ। ਅੱਜ ਕੱਲ੍ਹ ਦੇ ਯੂਥ ਨੂੰ ਨਾ ਜਿਹੜਾ ਭੁਲੇਖਾ ਪਾਇਆ ਜਾ ਰਿਹਾ ਗਾਣਿਆਂ ਰਾਹੀਂ, ਹੈ ਨਾ, ਉਹ ਇਹ ਪਾ ਰਹੇ ਜੀ, ਮੰਨ ਲਓ ਜਿਹੜਾ ਗੁੰਡਾ ਬੰਦਾ ਉਹਨੂੰ ਉਹ ਆਪਦੇ ਆਪ ਨੂੰ ਯੋਧੇ ਰੂਪ ਦੇ ਵਿੱਚ ਪੇਸ਼ ਕਰ ਰਿਹਾ। ਅਸਲ ਦੇ ਯੂਥ ਦੇ ਵਿੱਚ ਨੂੰ ਇਹ ਨਹੀਂ ਪਤਾ ਵੀ ਗੁੰਡੇ ਤੇ ਯੋਧੇ ਦੇ ਵਿੱਚ ਕੀ ਫਰਕ ਆ, ਹੈ ਨਾ। ਜਿਹੜੇ ਤੁਸੀਂ ਆਪ ਨਿੱਜੀ ਲੜਾਈ ਦੇ ਵਿੱਚ ਮਰਦੇ ਹੋ, ਉਹ ਸ਼ਹੀਦ ਨਹੀਂ ਹੁੰਦੇ ਜੀ, ਹੈ ਨਾ। ਜੇ ਤੁਸੀਂ ਕਿਸੇ ਕੌਮ ਦੇ ਲੇਖੇ ਲੱਗਦੇ ਹੋ, ਉਹ ਸ਼ਹੀਦ ਹੁੰਦਾ।
ਤੁਸੀਂ ਸਾਹਿਤ ਲਿਖਣ ਦੀ ਕੋਸ਼ਿਸ਼ ਕਰਦੇ ਹੋ, ਸਾਹਿਤ ਪੜ੍ਹਦੇ ਹੋ, ਤੁਹਾਨੂੰ ਲੱਗਦਾ ਹੈ ਵੀ ਤੁਹਾਡੇ ਲਿਖਣ ਨਾਲ ਵੀ ਕੋਈ ਇਹ ਜਿਹੜੇ ਨੌਜਵਾਨ ਆ ਉਹ ਹੋਰ ਇਸ ਰਾਹ ਤੇ ਆਉਣਗੇ ਸਾਹਿਤ ਵਾਲੇ ਪਾਸੇ, ਜਾਂ ਕਿੰਨੀ ਕੁ ਕੋਈ ਲੱਗਦੀ ਹੈ ਉਪਲਬਧੀ ਥੋੜ੍ਹੀ ਮੋਟੀ ਕੋਈ?
ਉਪਲਬਧੀ ਲੱਗਦੀ ਹੈ ਜੀ, ਬਿਲਕੁਲ ਲੱਗਦੀ ਆ, ਕਿਉਂਕਿ ਸਾਡਾ ਕੰਮ ਤਾਂ ਜੀ ਮੰਨ ਲਓ ਜੰਗਲ ਬੁਝਾਉਣ ਦੀ ਅੱਗ, ਜਿਹੜੀ ਅੱਗ ਲੱਗ ਰਹੀ ਹੈ ਜੰਗਲ ਦੇ ਵਿੱਚ, ਉਹਨੂੰ ਬੁਝਾਉਣ ਦੇ ਵਿੱਚ ਹੀ ਆਉਣਾ ਚਾਹੀਦਾ ਹੈ ਨਾ, ਨਾ ਕਿ ਲਾਉਣ ਦੇ ਵਿੱਚ ਆਉਣਾ ਚਾਹੀਦਾ ਜਾਂ ਉਹਨੂੰ ਸਾਹਮਣੇ ਬੈਠ ਕੇ ਦੇਖਣ ਦੇ ਵਿੱਚ ਆਉਣਾ ਚਾਹੀਦਾ। ਸਾਡਾ ਮਕਸਦ ਤਾਂ ਇਹੀ, ਅਸੀਂ ਤਾਂ ਲੱਗੇ ਪਏ ਹਾਂ, ਜਿਹੜੀ ਅੱਗ ਮੱਚੀ ਪਈ ਉਹਨੂੰ ਬੁਝਾਈਏ ਕਿਸੇ ਵਜ੍ਹਾ, ਹੈ ਨਾ, ਤੇ ਜੰਗਲ ਦੀ ਅੱਗ ਬੁਝੇ ਤੇ ਜਿਹੜਾ ਜੰਗਲ ਆ ਫਿਰ ਤੋਂ ਹਰਾ ਭਰਿਆ ਹੋਵੇ ਜੀ।
ਬਿਲਕੁਲ।
ਹਾਂਜੀ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਇਹ ਸਨ ਗੁਰਪ੍ਰੀਤ ਸਿੰਘ ਆਸਿਫ, ਤੇ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਇਹ ਕਹਿੰਦੇ ਆ ਵੀ ਅਸੀਂ ਫਿਲਮਾਂ ਦੇ ਵੀ ਜਿਹੜੇ ਵਰਕ ਕਰ ਰਹੇ ਹਾਂ, ਲਿਖ ਰਹੇ ਹਾਂ, ਚੰਗੀਆਂ ਫਿਲਮਾਂ ਲੈ ਕੇ ਆਉਣਗੇ, ਚੰਗੀ ਸੋਚ ਦੇ ਮਾਲਕ ਹੈ। ਤੇ ਨੌਜਵਾਨਾਂ ਨੂੰ ਵੀ ਅਪੀਲ ਹੈ ਵੀ ਇਸੇ ਤਰ੍ਹਾਂ ਹੀ ਹੈ, ਚੰਗਾ ਸਾਹਿਤ ਪੜ੍ਹੋ। ਸਾਹਿਤ ਦਾ ਗਿਆਨ ਆ ਜਿਹੜਾ ਉਹ ਅਸਲ ਗਿਆਨ ਹੈ, ਸੋਸ਼ਲ ਮੀਡੀਆ ਦਾ ਗਿਆਨ ਹੈ ਜਿਹੜਾ ਉਹ ਕਹਿੰਦੇ ਝੂਠਾ ਗਿਆਨ ਹੈ। ਤੇ ਨਸ਼ਿਆਂ ਤੋਂ, ਜੇ ਨਸ਼ਾ ਕਰਨਾ ਹੈ ਤਾਂ ਜਿਹੜੇ ਦੁਨਿਆਵੀ ਨਸ਼ਿਆਂ ਨੂੰ ਛੱਡ ਕੇ ਕਿਤਾਬਾਂ ਦਾ ਤੇ ਗਿਆਨ ਦਾ ਜਿਹੜਾ ਸਾਹਿਤ ਦਾ ਨਸ਼ਾ ਹੈ ਉਹ ਕਰੋ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਜੇ ਗੱਲਬਾਤ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਪ੍ਰੈਸ ਜ਼ਰੂਰ ਕਰ ਦਿਓ। ਜੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਕੇ ਆਪਣੇ ਕਮੈਂਟ ਰਾਹੀਂ ਆਪਣੀ ਰਾਏ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ।
ਧੰਨਵਾਦ।